ਮੈਂ ਆਪਣੇ ਬਾਰੇ ਦੱਸ ਦਿੰਦਾ ਤੁਹਾਨੂੰ, ਮੈਂ ਮੋਹਿਤ ਸ਼ਰਮਾ ਕਾਉਂਸਲਰ ਹਾਂ ਰੋਪੜ ਤੋਂ ਤੇ ਲੁਧਿਆਣਾ ਹੀ ਪਿਛਲੇ ਪੰਦਰਾਂ ਕੁ ਸਾਲ ਤੋਂ ਅਸੀਂ ਬਿਜ਼ਨਸ ਕਰਦੇ ਨੇ। ਮੈਂ ਆਥੋਰਾਈਜ਼ਡ ਆਕਸ਼ਨਰ ਹਾਂ ਪੰਜਾਬ ਦਾ, ਬੈਂਕਾਂ ਦਾ ਅਸੀਂ ਸਿਸਟਮ ਦੇਖਦੇ ਨੇ, ਆਡਿਟ ਤੇ ਐਨਪੀਏ। ਅੱਜ ਦਾ ਜਿਹੜਾ ਇਹ ਮੁੱਦਾ ਹੈ, ਅਸੀਂ ਉਰੇ ਸਾਡੇ ਪ੍ਰਧਾਨ ਸਾਹਿਬ ਕੋਮਲ ਖੰਨਾ ਜੀ, ਪਟਾਕਾ ਐਸੋਸੀਏਸ਼ਨ ਦੇ ਪ੍ਰਧਾਨ ਸ਼ੈਲੀ ਜੀ, ਹੋਰ ਵੀ ਸਾਰੇ ਪਤਵੰਤੇ ਸੱਜਣ ਆਏ ਨੇ। ਕਈਆਂ ਦੇ ਤਾਂ ਮੈਂ ਨਾਮ ਵੀ ਨਹੀਂ ਜਾਣਦਾ, ਉਹ ਪ੍ਰਧਾਨ ਸਾਹਿਬ ਅੱਗੇ ਸਾਰਾ ਡਿਟੇਲ ਚ ਦੱਸਣਗੇ। ਅੱਜ ਇੱਥੇ ਅਸੀਂ ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ ਬੰਟੀ ਬਾਬਾ ਜੀ ਦੇ ਹੱਕ 'ਚ ਕਰ ਰਹੇ ਨੇ। ਬੰਟੀ ਬਾਬਾ ਜੀ ਤੋਂ ਅਸੀਂ ਤਕਰੀਬਨ ਪਿਛਲੇ ਅੱਠ ਦਸ ਸਾਲ ਤੋਂ ਨਾਲ ਜੁੜੇ ਹੋਏ ਨੇ। ਇਹ ਜਿਹੜਾ ਡੇਰਾ ਏ, ਇਹ ਵੀਹ ਪੱਚੀ ਸਾਲ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ, ਪੱਚੀ ਸਾਲ ਤੋਂ ਵੀ ਪੁਰਾਣਾ ਹੀ ਹੋਵੇਗਾ। ਮੁੱਦਾ ਹੁਣ ਇਹ ਹੈ ਵੀ ਜਿਹੜੇ ਬੰਟੀ ਬਾਬਾ ਜੀ ਦੇ ਖਿਲਾਫ ਇੱਕ ਮੁਹਿੰਮ ਛੇੜੀ ਹੋਈ ਹੈ ਕਈ ਬੰਦਿਆਂ ਨੇ, ਉਹਦੇ ਰਿਗਾਰਡਿੰਗ ਤਿੰਨ ਚਾਰ ਬੰਦੇ ਨਹੀਂ ਨੇ ਸ਼ਹਿਰ ਦੇ ਵਿੱਚ। ਤੁਸੀਂ ਇੱਕ ਚੀਜ਼ ਚੈੱਕ ਕਰਿਓ ਵੀ ਜਿ- ਜਿਹੜਾ ਇਹ ਡੇਰਾ ਪੱਚੀ ਸਾਲ ਤੋਂ ਪਹਿਲਾਂ ਦਾ ਚੱਲ ਰਿਹਾ ਹੈ ਤੇ ਸੰਗਤ ਉੱਥੇ ਪ੍ਰੇਮ ਧਾਮ 'ਚ ਬਹੁਤ ਜ਼ਿਆਦਾ ਆਉਂਦੀ ਹੈ, ਪਰ ਜੇ ਲੁਧਿਆਣੇ ਦੀ ਬੰਦਾ ਵੀ ਉਰੇ ਅਪਰੋਕਸੀਮੇਟਲੀ ਪੰਜਾਹ ਕੁ ਲੱਖ ਰੁਪਇਆ, ਪੰਜਾਹ ਕੁ ਲੱਖ ਹੈਗਾ ਬੰਦਾ ਉਰੇ। ਪੱਚੀ ਵਰਿਆਂ ਤੋਂ ਧਾਮ ਚੱਲ ਰਿਹਾ ਏ। ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਸੂਝਵਾਨ ਨੇ, ਇੰਟੈਲੀਜੈਂਟ ਨੇ, ਸਾਰਾ ਤੁਹਾਨੂੰ ਪੱਤਰਕਾਰਾਂ ਨੂੰ ਤਾਂ ਸਭ ਪਤਾ ਹੀ ਹੁੰਦਾ ਕਿੱਥੇ ਕੀ ਚੱਲ ਰਿਹਾ। ਬਟ ਇੱਕ ਵੀ ਸਿੰਗਲ ਬੰਟੀ ਬਾਬਾ ਜੀ ਦੇ ਖਿਲਾਫ ਅੱਜ ਤੱਕ ਕੋਈ ਕੰਪਲੇਂਟ ਹੋਈ ਹੋਵੇ ਇਹਨਾਂ ਸਾਲਾਂ 'ਚ, ਕਦੀ ਉਹਨਾਂ ਨੇ ਇੱਕ ਰੁਪਈਆ ਵੀ ਕਿਸੇ ਦਾ ਰੱਖਿਆ ਹੋਵੇ, ਕਦੀ ਫੋਨ ਕਰਕੇ ਕਿਹਾ ਹੋਵੇ, ਭਾਈ ਮੈਂ ਪ੍ਰੇਮ ਤੇ ਆਪਦੀ ਜਿਹੜੀ ਬਿਲਡਿੰਗ ਹੈ ਇਹਨੂੰ ਵਧਾ ਰਿਹਾ ਏ, ਇੱਥੇ ਲੈਂਟਰ ਪਵਾ ਦਿਓ। ਮਤਲਬ ਕਿ ਮੇਰੇ ਕਹਿਣ ਦਾ ਮਤਲਬ ਹੈ, ਉਸ ਇਨਸਾਨ ਨੇ ਅੱਜ ਤੱਕ ਇੱਕ ਰੁਪਏ ਦੀ ਕਿਸੇ ਨੂੰ ਵਗਾਰ ਨਹੀਂ ਪਾਈ, ਕਦੀ ਕੋਈ ਧੋਖਾ ਨਹੀਂ ਕਰਿਆ। ਨਹੀਂ ਤਕਰੀਬਨ ਅੱਜ ਕੱਲ ਜਿਹੜਾ ਬਾਬਿਆਂ ਦੇ ਨਾਮ ਤੇ ਨਾ ਥੋੜਾ ਜਿਹਾ ਬੰਦੇ ਘਬਰਾਉਣ ਲੱਗ ਗਏ, ਕਿਉਂਕਿ ਮੈਂ ਹੁਣ ਨਾਮ ਨਹੀਂ ਲਵਾਂਗਾ ਬਾਬਿਆਂ ਦੇ, ਕਈ ਕਾਂਡ ਸਾਡੇ ਇੰਡੀਆ ਦੇ ਵਿੱਚ ਹੋ ਚੁੱਕੇ, ਉਸ ਕਰਕੇ ਥੋੜਾ ਜਿਹਾ ਨੈਗੇਟਿਵ ਕੰਮ ਚੱਲ ਪੈਂਦਾ, ਪਰ ਸੱਚ ਸਾਹਮਣੇ ਆ ਜਾਂਦਾ, ਚਾਹੇ ਉਹ ਸਾਲ ਬਾਅਦ ਆਵੇ, ਦੋ ਸਾਲ ਆਵੇ, ਪੰਜ ਸਾਲ ਬਾਅਦ ਆਵੇ। ਇੱਥੇ ਤਾਂ ਪੱਚੀ ਸਾਲ ਤੋਂ ਉੱਪਰ ਹੋ ਗਏ। ਲੁਧਿਆਣੇ ਸ਼ਹਿਰ ਦਾ ਇੱਕ ਵੀ ਬੰਦਾ, ਸਿੰਗਲ ਬੰਦਾ ਹੱਥ ਖੜਾ ਕਰਕੇ ਕੋਈ ਕਹਿ ਦੇਵੇ, ਹਾਂ ਬਾਬਾ ਜੀ ਨੇ ਮੇਰੇ ਤੋਂ ਪੈਸੇ ਮੰਗੇ, ਬਾਬਾ ਜੀ ਨੇ ਮੇਰੇ ਤੋਂ ਗਲਤ ਕੰਮ ਨੂੰ ਮੈਨੂੰ ਕਿਹਾ, ਜਾਂ ਕੋਈ ਲੇਡੀਜ਼ ਕਹਿ ਦੇਵੇ ਮੇਰੇ ਨਾਲ ਮਿਸਬਿਹੇਵ ਕਰਿਆ, ਨੈਵਰ, ਇੱਕ ਵੀ ਬੰਦਾ ਨਹੀਂ ਕਹਿ ਸਕਦਾ।
ਇੱਥੇ ਜਿਹੜੇ ਕੁਝ ਅਖੌਤੀ ਸ਼ਿਵ ਸੈਨਾ ਦੇ ਲੀਡਰ ਬਣੀ ਫਿਰਦੇ ਨੇ, ਚਾਰ ਚਾਰ, ਪੰਜ ਪੰਜ, ਛੇ ਛੇ ਗਨਮੈਨ ਲਈ ਫਿਰਦੇ ਨੇ, ਉਹਨਾਂ ਦੇ ਤੁਸੀਂ ਫੇਸਬੁੱਕ ਅਕਾਊਂਟ ਚੱਕ ਕੇ ਦੇਖ ਲਓ, ਉਹਨਾਂ ਦਾ ਪੁਰਾਣਾ ਰਿਕਾਰਡ ਚੱਕ ਕੇ ਦੇਖ ਲਓ। ਇਹੀ ਬੰਟੀ ਬਾਬਾ ਜੀ ਨੂੰ ਨਮਸਕਾਰ ਕਰਕੇ, ਪ੍ਰਣਾਮ ਕਰਕੇ ਉੱਥੇ ਪ੍ਰੇਮ ਧਾਮ ਵੀ ਜਾਂਦੇ ਸੀ ਤੇ ਯਾਤਰਾਵਾਂ ਦੇ ਵਿੱਚ ਰੱਥ ਤੇ ਵੀ ਉਹਨਾਂ ਨੂੰ ਬਿਠਾਉਂਦੇ ਸੀ। ਸਬੂਤ ਮੈਂ ਤੁਹਾਨੂੰ ਹੁਣੇ ਦੇ ਦਿਆਂਗਾ ਸਾਰੇ, ਕਈ ਸਾਲ। ਜੇ ਹੁਣ ਉਸ ਇਨਸਾਨ ਨੇ, ਉਹ ਬੰਦੇ ਬਾਬਾ ਜੀ ਕੀ ਨੇ, ਬਾਬਾ ਜੀ ਆਪਣਾ ਅਲੱਗ ਇੱਕ ਇੰਡੀਪੈਂਡੈਂਟ ਬਿਜ਼ਨਸ ਕਰਦੇ ਨੇ, ਸਾਫ ਸੁਥਰਾ ਕੰਮ ਹੈ ਉਹਨਾਂ ਦਾ, ਉਹ ਕਰੋੜਾਪਤੀ ਬੰਦੇ ਨੇ। ਉਹਨਾਂ ਨੇ ਅੱਜ ਤੱਕ ਕੋਈ ਗਲਤ ਕੰਮ ਉੱਥੇ ਡੇਰੇ ਦੀ ਆੜ 'ਚ ਕਰਿਆ ਹੀ ਨਹੀਂ, ਨਹੀਂ ਤਾਂ ਸਾਹਮਣੇ ਆ ਜਾਂਦਾ। ਬਟ ਇਹਨਾਂ ਨੂੰ ਜੇ ਉਹਨਾਂ ਨੇ ਪਰਚੀਆਂ ਕਟਾਉਣ ਤੋਂ ਮਨਾ ਕਰਤਾ, ਲੱਖ ਲੱਖ ਡੇਢ ਲੱਖ ਅੱਗੇ ਲੈ ਜਾਂਦੇ ਸੀ, ਹੁਣ ਇਹ ਉਲਟ ਹੋ ਗਏ। ਮੈਂ ਤਾਂ ਬਾਬਾ ਜੀ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ, ਉਹਨਾਂ ਨੇ ਹਮੇਸ਼ਾ ਜੇ ਕੋਈ ਉੱਥੇ, ਮੈਂ ਵੀ ਜਦੋਂ ਗਿਆ, ਉਹ ਮੱਥਾ ਟੇਕਣ ਨੂੰ ਕਹਿੰਦੇ, ਭਾਈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰੋ, ਜਿਹੜੇ ਧਰਮ 'ਚ ਤੁਸੀਂ ਪੈਦਾ ਹੋਏ ਹੋ, ਮਹਾਰਾਜ ਨੇ ਤੁਹਾਨੂੰ ਭੇਜਿਆ ਹੈ ਅਕਾਲ ਪੁਰਖ ਨੇ, ਉਸ ਧਰਮ ਦੇ ਵਿੱਚ ਜਿਹੜੇ ਈਸ਼ਟ ਨੂੰ ਮੰਨਦੇ ਆ ਉਹਦਾ ਨਾਮ ਜਪ ਕਰੋ, ਆਪਣੇ ਕਰਮ ਸਹੀ ਕਰੋ। ਦੋ ਸ਼ਬਦ ਆ ਬਾਬਾ ਜੀ ਦੇ। ਇਸ ਕਰਕੇ ਇਹਨਾਂ ਦਾ ਜਿਹੜਾ ਸਾਡੇ ਹਲਕੇ ਉੱਥੇ ਕਨਸਟੀਚੁਐਂਸੀ ਦੇ ਵਿੱਚ ਵੀ ਸ਼ਿਵ ਸੈਨਾ ਦੇ ਹੈਗੇ ਨੇ, ਇੱਕ ਤਾਂ ਮੇਰੇ ਨਾਲ ਹੀ ਪੜ੍ਹਦਾ ਸੀ ਸਚਿਨ, ਇੱਕ ਸੰਜੀਵ ਘਨੋਲੀ ਭਾਜੀ ਨੇ, ਠੀਕ ਆ ਆਪਣਾ ਵਧੀਆ ਕੰਮ ਕਰ ਰਹੇ ਨੇ, ਪਰ ਐਦਾਂ ਦੇ ਕੰਮ ਨਹੀਂ ਕਰਦੇ ਜਿੱਦਾਂ ਦੇ ਕੰਮ ਇਹ ਕਰਦੇ ਨੇ। ਬਾਬਾ ਜੀ ਨੇ ਤਾਂ ਗਰੀਬ ਕੁੜੀਆਂ ਦੇ ਵਿਆਹ ਕੀਤੇ, ਸਾਰੇ ਲੁਧਿਆਣੇ ਨੂੰ ਪਤਾ, ਕੋਈ ਗਰੀਬ ਦਰ ਤੇ ਉਹਨਾਂ ਦੇ ਚੱਲ ਜਵੇ, ਬਾਬਾ ਜੀ ਆਹ ਪ੍ਰੋਬਲਮ ਹੈ, ਇਲਾਜ ਵੀ ਕਰਾ ਦਿੰਦੇ ਨੇ, ਹਰ ਬੰਦੇ ਦਾ ਉਹਨਾਂ ਨੇ ਸਾਥ ਦਿੱਤਾ। ਹੁਣ ਮੈਂ ਲਾਸਟ ਦੇ ਵਿੱਚ ਅੱਗੇ ਸਾਡੇ ਪ੍ਰਧਾਨ ਸਾਹਿਬ ਨੇ ਕੋਮਲ ਖੰਨਾ ਜੀ, ਇਹ ਅੱਗੇ ਕੈਰੀ ਔਨ ਕਰਨਗੇ। ਮੈਂ ਤਾਂ ਇੱਕ ਬੇਨਤੀ ਕਰੂੰਗਾ ਲੁਧਿਆਣਾ ਨਿਵਾਸੀਆਂ ਨੂੰ ਵੀ, ਤੇ ਸਾਡੇ ਇੱਕ ਤਰੀਕ ਨੂੰ ਇੱਥੇ ਕੇਜਰੀਵਾਲ ਸਾਹਿਬ ਬਾਈ ਇਲੈਕਸ਼ਨ ਕਰਕੇ ਭਗਵੰਤ ਮਾਨ ਸਾਹਿਬ ਆਏ ਹੋਏ ਸੀ, ਤੇ ਮੈਂ ਹੁਣ ਬੇਨਤੀ ਕਰੂੰਗਾ ਕਮਿਸ਼ਨਰ ਸਾਹਿਬ ਦਾ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਵੀ ਇੱਕ ਤੁਸੀਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਏ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਹੁਣ ਤੁਸੀਂ ਲੁਧਿਆਣੇ ਤਾਂ ਆ ਗਏ, ਹੁਣ ਤੁਹਾਨੂੰ ਸਿਚੁਏਸ਼ਨ ਸਾਰੀਆਂ ਪਤਾ ਲੱਗ ਗਈਆਂ ਹੋਣੀਆਂ, ਇੱਕ ਯੁੱਧ ਬਲੈਕਮੇਲਰਾਂ ਵਿਰੁੱਧ ਇਹ ਵੀ ਸ਼ੁਰੂ ਕੀਤਾ ਜਾਵੇ, ਲੁਧਿਆਣੇ ਦੀ ਜਨਤਾ ਹੈ ਜਿਹੜੀ ਸੁਖਾਲੀ ਹੋਵੇ। ਹੁਣ ਮੈਂ
ਸਰ, ਵਿਵਾਦ ਕਿੱਥੇ ਸ਼ੁਰੂ ਹੋਇਆ, ਕੀ ਹੋਇਆ?
ਇਹ ਤੁਹਾਨੂੰ ਪ੍ਰਧਾਨ ਸਾਹਿਬ ਸਾਡੇ ਡਿਟੇਲ 'ਚ ਦੱਸਦੇ ਨੇ, ਜਿੰਨੇ ਕੁ ਮੈਨੂੰ ਗਿਆਨ ਸੀ, ਜੋ ਮੈਨੂੰ ਪਤਾ ਸੀ ਉਹ ਮੈਂ ਤਾਂ ਦੱਸਤਾ। ਹੁਣ ਮੈਂ ਸਾਡੇ ਸਤਿਕਾਰਯੋਗ ਸ਼੍ਰੀ ਕੋਮਲ ਖੰਨਾ ਜੀ, ਸਾਬਕਾ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ, ਇੱਥੇ ਅਸੀਂ ਕਾਂਗਰਸ, ਮੈਂ ਵੀ ਕਾਂਗਰਸ ਤੋਂ ਐਮਸੀ ਹਾਂ, ਬਟ ਇੱਥੇ ਅਸੀਂ ਕਾਂਗਰਸ, ਬੀਜੇਪੀ, ਅਕਾਲੀ ਦਲ ਉਸ ਕਰਕੇ ਨਹੀਂ ਆਏ, ਅਸੀਂ ਤਾਂ ਇੱਕ ਸੱਚ ਦਾ ਸੱਚ ਲੋਕਾਂ ਸਾਹਮਣੇ ਰੱਖਣ ਕਰਕੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਹਾਂ। ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜਾ ਇਹ ਸਾਰਾ ਤੁਹਾਡੇ ਕੁਝ ਕੁਐਸਚਨ ਵੀ ਹੋਣੇ ਆ, ਪ੍ਰਧਾਨ ਸਾਹਿਬ ਸਾਰਾ ਤੁਹਾਡੇ ਨਾਲ ਰੂਬਰੂ ਹੁੰਦੇ ਨੇ। ਧੰਨਵਾਦ ਪ੍ਰਧਾਨ ਜੀ।
ਜੀ ਸਰ, ਕੀ ਨਾਮ?
ਫੇਰ ਤੁਸੀਂ ਰੋਜ਼ ਦਾ ਕੰਮ। ਮੈਂ ਕੋਮਲ, ਹੈਲੋ, ਮੈਂ ਕੋਮਲ ਖੰਨਾ, ਲਗਾਤਾਰ ਛੱਤੀ ਸਾਲਾਂ ਤੋਂ ਮੈਂ ਤੇ ਮੇਰਾ ਪਰਿਵਾਰ ਲੁਧਿਆਣੇ ਦੇ ਵਿੱਚ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਅਲੱਗ-ਅਲੱਗ ਅਹੁਦਿਆਂ ਤੇ ਕੰਮ ਕਰਦਾ ਆ ਰਿਹਾ ਤੇ ਲੁਧਿਆਣਾ ਸ਼ਹਿਰ ਦੇ ਭੀਤਰੀ ਏਰੀਏ 'ਚ ਮੇਰਾ ਪਰਿਵਾਰ ਲਗਭਗ ਸੌ ਸਾਲਾਂ ਤੋਂ ਉੱਥੇ ਰਹਿ ਰਿਹਾ। ਮੇਰੇ ਦਾਦਾ ਜੀ ਪਰਮਾਨੰਦ ਜੀ ਲਾਹੌਰ ਵਾਲੇ, ਮੇਰੇ ਫਾਦਰ ਸਾਹਿਬ ਫਰੀਡਮ ਫਾਈਟਰ ਰਹੇ ਨੇ। ਮੈਂ ਲਗਾਤਾਰ ਨਇਆ ਮਹੱਲਾ ਯੁਵਾ ਸੰਘ ਕਮੇਟੀ ਦਾ ਗਠਨ ਕੀਤਾ। ਲਗਾਤਾਰ ਭਗਵਤੀ ਦੇ ਜਾਗਰਣ, ਇੱਕੀ ਜਾਗਰਣ ਮੈਂ ਲਗਾਤਾਰ ਲੁਧਿਆਣੇ ਸ਼ਹਿਰ ਦੇ ਵਿੱਚ ਕੀਤੇ, ਜਿੱਥੇ ਪੰਜਾਬ ਨਹੀਂ ਉੱਤਰੀ ਭਾਰਤ ਦੀਆਂ ਸਾਰੀਆਂ ਵੱਡੀਆਂ ਵੱਡੀਆਂ ਭਜਨ ਮੰਡਲੀਆਂ। ਮੈਂ ਪ੍ਰਾਚੀਨ ਸ਼ੰਗਲਾ ਵਾਲਾ ਸ਼ਿਵਾਲਾ ਮੰਦਿਰ ਦੇ ਨਾਲ ਕਈ ਸਾਲਾਂ ਤੋਂ ਜੁੜਿਆ ਹੋਇਆ। ਉੱਥੇ ਮੈਂ ਹਰ ਪ੍ਰੋਗਰਾਮ ਤੇ ਸਟੇਜਾਂ ਲਾਈਆਂ। ਹੋਰ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਨੇ, ਇਹ ਤਾਂ ਬੰਦੇ ਜਿਹੜੇ ਜਿਨ੍ਹਾਂ ਦੇ ਵਿਰੁੱਧ ਅਸੀਂ ਕਰ ਰਹੇ ਹਾਂ ਜੰਮੇ ਵੀ ਨਹੀਂ ਸੀ ਉਦੋਂ ਦੇ ਅਸੀਂ ਲੱਗੇ ਹੋਏ ਹਾਂ। ਤੇ ਅਸੀਂ ਕਦੀ ਵੀ ਕੋਈ ਵੀ, ਅੱਜ ਵੀ ਤੁਸੀਂ ਇਹ ਦੇਖ ਲਓ, ਮੈਂ ਲੁਧਿਆਣੇ ਯੂਥ ਦਾ ਪ੍ਰਧਾਨ ਦੋ ਹਜ਼ਾਰ ਦੋ ਵਿੱਚ ਰਿਹਾ, ਸੱਤ ਤੱਕ ਪ੍ਰਧਾਨ ਰਿਹਾ, ਗਲੀ ਦਾ ਪ੍ਰਧਾਨ, ਵਾਰਡ ਦਾ ਪ੍ਰਧਾਨ, ਕੋਈ ਐਸਾ ਇੰਡੀਆ ਦਾ ਅਹੁਦਾ ਨਹੀਂ ਹੋਣਾ ਜਿਹਦੇ ਵਿੱਚ ਮੈਂ ਨਹੀਂ ਰਿਹਾ। ਅੱਜ ਵੀ ਮੇਰਾ ਘਰ ਬਾਲਿਆਂ ਦੀਆਂ ਛੱਤਾਂ ਦੇ ਨਾਲ ਹੈ ਤੇ ਮੇਰੇ ਕੋਲ ਕੋਈ ਕਨਵੇਂਸ ਨਹੀਂ। ਇਹ ਜਿੰਨੇ ਮੇਰੇ ਦੋਸਤ ਆਏ ਨੇ ਸਾਰੇ ਸ਼ਹਿਰ ਦੇ ਭੀਤਰੀ ਏਰੀਏ ਤੋਂ ਨੇ। ਇਹ ਸਹਿਗਲ ਸਾਹਿਬ ਗੋਕਲ ਰੋਡ ਤੋਂ, ਕਿਉਂਕਿ ਜਿਹੜੇ ਬੰਦਿਆਂ ਨੇ ਬਾਬਾ ਜੀ ਬਾਰੇ ਕਿਹਾ ਉਹਨਾਂ ਦੇ ਹੀ ਏਰੀਏ ਤੋਂ ਆ, ਕੋਈ ਬਾਹਰੋਂ ਨਹੀਂ ਆਏ ਅਸੀਂ। ਇਹ ਗੋਕਲ ਰੋਡ ਤੋਂ ਰਜੇਸ਼ ਸਾਗਰ ਜੀ, ਬਿੱਲਾ ਮਹਾਜਨ ਜੀ ਨਿੰਮ ਵਾਲੇ ਚੌਂਕ ਤੋਂ, ਇਹ ਦਵੇਸ਼ ਮੱਕੜ ਜੀ ਸਾਡੇ ਸਭ ਤੋਂ ਸੀਨੀਅਰ ਨੇ, ਇਹ ਸੁਹਾਨੀ ਬਿਲਡਿੰਗ ਤੋਂ ਉਹਨਾਂ ਦਾ ਜਨਮ ਹੋਇਆ ਸਾਰੇ ਉੱਥੇ। ਅਸ਼ਵਨੀ ਕੋਛੜ ਜੀ ਆ, ਵਾਲੀਆ ਸਾਹਿਬ ਮੇਹਰ ਸਿੰਘ ਕੋਠੀ ਤੋਂ, ਇਹ ਸਾਰੇ ਮੇਰੇ ਦੋਸਤ ਜਿਹੜੇ ਪਿੱਛੇ ਖੜੇ ਨੇ, ਇਹ ਸਾਰੇ ਅਮਿਤ ਅਗਰਵਾਲ ਜੀ, ਰਾਜਸਥਾਨੀ ਜੀ, ਇਹ ਸਾਰੇ ਦੋਸਤ ਉੱਥੋਂ ਦੇ ਨੇ। ਤੁਹਾਨੂੰ ਮੈਂ ਸਾਰਾ ਬਰੀਫ ਕਰਦਾ। ਪਹਿਲਾਂ ਤਾਂ ਤੁਹਾਨੂੰ ਦੱਸਾਂ, ਇਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਰਾਜਨੀਤੀ ਕੋਈ ਪ੍ਰੈਸ ਕਾਨਫਰੰਸ ਨਹੀਂ। ਅਸੀਂ ਸਾਰੇ ਧਾਰਮਿਕ ਆ, ਜਿਹੜੇ ਆਪਣੇ ਆਪ ਨੂੰ ਸਨਾਤਨ ਧਰਮੀ ਕੁੜਤੇ ਪਜਾਮੇ ਪਾ ਕੇ ਟਿੱਕੇ ਲਾ ਕੇ ਕਹਿੰਦੇ ਆ ਨਾ, ਗਧੇ ਨੂੰ ਲਕਸ ਸਾਬਣ ਨਾਲ ਨਵਾ ਲਓ, ਕਦੀ ਗਊ ਮਾਤਾ ਨਹੀਂ ਬਣ ਸਕਦੀ। ਗਧੇ ਨੇ ਗਧਾ ਰਹਿਣਾ। ਐਂ ਜੀ ਟਿੱਕੇ ਲਾਉਣ ਨਾਲ, ਉੱਚੀ ਉੱਚੀ ਜੈਕਾਰੇ ਲਾਉਣ ਨਾਲ, ਉੱਚੀ ਉੱਚੀ ਬੋਲਣ ਨਾਲ ਸੱਚਾਈ ਨਹੀਂ ਛੁਪਦੀ। ਅਸੀਂ ਤਾਂ ਤੁਹਾਨੂੰ ਸਾਰੇ ਤੱਥ ਦੱਸਾਂਗੇ, ਕਿਉਂਕਿ ਬਾਬਾ ਜੀ ਜਿਹੜੇ ਬੰਟੀ ਬਾਬਾ ਜੀ ਨੇ ਸਾਡੇ ਪੂਜਨੀਆਂ, ਕਿਉਂਕਿ ਮੈਂ ਇੰਜ ਨਹੀਂ ਕਿ ਸਾਹਮਣੇ ਕੁਛ ਤੇ ਪਿੱਠ ਪਿੱਛੇ ਕੁਛ, ਹਰ ਕਿਸੇ ਦਾ ਕੋਈ ਈਸ਼ਟ ਹੁੰਦਾ। ਵੀਹ ਪੱਚੀ ਸਾਲ ਪਹਿਲੋਂ ਜਦੋਂ ਇਹਨਾਂ ਦੀ ਚਿਰਾਗ ਹੋਜਰੀ ਹੈ ਬੰਟੀ ਬਾਬਾ ਜੀ ਦੀ, ਸਾਡੇ ਉੱਥੇ ਹੀ ਉਹਨਾਂ ਦਾ ਬਿਜ਼ਨਸ ਸੀ। ਹੁਣ ਅੱਜ ਮੈਂ ਰਾਜਨੀਤੀ ਕਰਦਾ, ਮੇਰੇ ਵਿੱਚ ਰੱਬ ਦਾ ਕੋਈ ਜੋਤ ਆ ਜੇ, ਕੁਛ ਆ ਜੇ, ਤੇ ਮੈਂ ਰੱਬ ਦੇ ਨਾਲ ਜੁੜ ਜਾਂ ਤੇ ਕੱਲ੍ਹ ਨੂੰ ਤੁਸੀਂ ਮੈਨੂੰ ਛੇੜੋ ਜੀ, ਇਹ ਤਾਂ ਲੀਡਰ ਸੀ, ਅੱਜ ਬਾਬਾ ਬਣ ਗਿਆ। ਉਹਨਾਂ ਉੱਤੇ ਮਿਹਰ ਹੋ ਗਈ। ਉਦੋਂ ਅਸੀਂ ਉਹਨਾਂ ਨੂੰ ਮਿਲੇ ਦੋ ਹਜ਼ਾਰ ਦੋ ਵਿੱਚ, ਉਦੋਂ ਵੀ ਐਂਜੀ ਮੂਵਮੈਂਟ ਹੋਈ ਸੀ, ਉਦੋਂ ਅਸੀਂ ਬਾਬਾ ਜੀ ਦਾ ਪੂਰਾ ਸਾਥ ਦਿੱਤਾ। ਉਸ ਤੋਂ ਬਾਅਦ ਇਹ ਬੰਦੇ ਆ ਗਏ ਸਾਰੇ, ਜਿਨ੍ਹਾਂ ਦੇ ਵਿੱਚ ਰਜੀਵ ਟੰਡਨ ਜੀ, ਇਹ ਨੀਰਜ ਵਰਮਾ ਜੀ, ਇਹ ਸਾਰੇ ਬਾਬਾ ਜੀ ਨਾਲ ਜੁੜ ਗਏ। ਲਗਾਤਾਰ ਵੀਹ ਸਾਲਾਂ ਤੋਂ ਬਾਬਾ ਜੀ ਦੀ ਨਾਲ ਮੋਢੇ ਨਾਲ ਮੋਢਾ ਬਣਾ ਕੇ, ਸਾਨੂੰ ਤਾਂ ਤੁਸੀਂ ਜ਼ਿਆਦਾ ਦੇਖਿਆ ਵੀ ਨਹੀਂ ਹੋਣਾ। ਜੇ ਅਸੀਂ ਆਉਂਦੇ ਸੀ ਸਟੇਜ ਤੇ ਨਹੀਂ ਬਹਿੰਦੇ ਸੀ, ਪਬਲਿਕ ਦੇ ਵਿੱਚ ਬਹਿੰਦੇ ਸੀ, ਹੈਂ, ਇਹ ਸਟੇਜ ਸੰਭਾਲਦੇ ਸੀ, ਸਾਰਾ ਕੁਝ ਕਰਦੇ ਸੀ। ਤੇ ਅਸੀਂ ਤਾਂ ਇਹਨਾਂ ਨਾਲ ਵੀ ਕੰਮ ਕੀਤਾ, ਕਿਉਂਕਿ ਕੋਈ ਕਹਿ ਹੀ ਨਹੀਂ ਸਕਦਾ ਕਿ ਇਹ ਗਲਤ ਨੇ, ਕਿਉਂਕਿ ਇਹ ਨੀਰਜ ਵਰਮਾ ਜੀ ਜਿਨ੍ਹਾਂ ਨੇ ਸ਼ਿਵਰਾਤਰੀ ਮਹੋਤਸਵ ਕਮੇਟੀ ਖੋਲ੍ਹੀ, ਚਲਾ ਰਹੇ ਨੇ ਦੋ ਹਜ਼ਾਰ ਦੋ ਤੋਂ ਲੈ ਕੇ ਚਾਰ, ਲਗਾਤਾਰ ਸੱਤ ਅੱਠ ਸਾਲ ਮੈਂ ਸ਼ੰਗਲਾ ਵਾਲੇ ਸ਼ਿਵਾਲੇ ਚੌਂਕ ਤੇ ਆਪਣੀ ਪਾਰਟੀ ਵੱਲੋਂ ਉੱਥੇ ਬਹੁਤ ਵੱਡੀ ਸਟੇਜ ਲਾਉਂਦਾ ਸੀ ਕਿ ਉੱਥੇ ਸਭ ਨੂੰ ਸਨਮਾਨਿਤ ਕਰਦਾ ਸੀ। ਹਰ ਬੰਦੇ ਨਾਲ ਆਪਾਂ ਜੁੜ ਚੁੱਕੇ ਹਾਂ। ਹੁਣ ਸ਼ਿਵ ਸੈਨਾ, ਸ਼ਿਵ ਸੈਨਾ ਇੱਕ ਐਸਾ ਨਾਮ ਰੱਖਿਆ ਗਿਆ ਕਿ ਸ਼ਿਵ ਸੈਨਾ ਜਿਹੜੇ ਸ਼ਿਵ ਦੇ ਸੇਵਕ ਹੁੰਦੇ ਨੇ ਉਹਨਾਂ ਨੂੰ ਸ਼ਿਵ ਸੈਨਾ ਕਹਿੰਦੇ ਨੇ। ਜਦੋਂ ਅਸੀਂ, ਮੇਰੀ ਬਵੰਜਾ ਸਾਲ ਦੀ ਉਮਰ ਹੈ, ਤਿਹੱਤਰ ਦਾ ਬਰਥ ਹੈ, ਜਦੋਂ ਅਸੀਂ ਜਵਾਨੀ ਵਿੱਚ ਆਏ ਅਸੀਂ ਸ਼ਿਵ ਸੈਨਾ ਨਾਲ ਜੁੜੇ। ਇੰਨੇ ਇੰਨੇ ਵਧੀਆ ਸ਼ਿਵ ਸੈਨਿਕ ਹੁਣ ਵੀ ਨਹੀਂ ਨੇ ਜਿਹੜੇ ਸ਼ਿਵ ਦੇ ਨਾਲ ਜੁੜੇ ਹੋਏ ਨੇ। ਪਰ ਇਹ ਜਿਹੜੇ ਚਾਰ ਪੰਜ ਬੰਦੇ ਨੇ ਇਹ ਸਾਡੇ ਭੋਲੇ ਸ਼ੰਕਰ ਨੂੰ ਬਦਨਾਮ ਕਰ ਰਹੇ ਨੇ। ਇਹ ਉਹ ਸ਼ਿਵ ਸੈਨਾ ਹੈ, ਇੱਕ ਐਸੀ ਸ਼ਿਵ ਸੈਨਾ ਹੈ, ਉਹਦੇ ਉੱਤੇ ਕਿਸੇ ਕਵਿਤੇ ਨੇ, ਕਵੀ ਨੇ ਕਵਿਤਾ ਲਿਖੀ ਹੈ, ਸ਼ਿਵ ਸੈਨਾ ਚੋਰਾਂ ਯਾਰਾਂ ਦੀ ਹੈ, ਕੌਮ ਦੇ ਗਦਾਰਾਂ ਦੀ ਹੈ, ਖਰਚੋ ਤੰਗਿਆਂ ਦੀ ਹੈ, ਘਰੋਂ ਵਿਹਲਿਆਂ ਦੀ ਹੈ, ਸ਼ਿਵ ਸੈਨਾ ਚੋਰਾਂ ਯਾਰਾਂ ਦੀ। ਇਹ ਉਹ ਬੰਦੇ ਨੇ ਜਿਹੜੇ ਸਨਾਤਨ ਧਰਮੀ ਕਹਿੰਦੇ ਨੇ। ਇਹ ਚਾਰ ਬੰਦੇ ਜਿਹੜੇ ਹੁਣ ਬੋਲ ਰਹੇ ਨੇ, ਪਹਿਲੇ ਤੋਂ ਮੈਂ ਦੱਸਾਂ ਕਿ ਮੇਰਾ ਮੇਰੀ ਸ਼ਾਦੀ ਧਰਨੇ ਤੇ ਹੋਈ, ਸਾਰੀ ਦੁਨੀਆ ਨੂੰ ਪਤਾ। ਦੋ ਹਜ਼ਾਰ ਸੱਤ ਦੇ ਵਿੱਚ ਮੈਂ ਇੱਕ ਧਰਨਾ ਲਾਇਆ ਸੀ ਜਿਹੜਾ ਇੱਕ ਮਹੀਨਾ ਚੱਲਿਆ। ਬੀਬੀ ਭੱਠਲ ਜੀ ਨੇ ਮੈਨੂੰ ਉਠਾਇਆ, ਲਾਲੀ ਜੀ ਯੂਥ ਦੇ ਪ੍ਰਧਾਨ ਸੀ। ਮੈਂ ਇੰਨੀਆਂ ਐਜੀਟੇਸ਼ਨਾਂ ਕੀਤੀਆਂ, ਇੰਨੀ ਮੇਰੀ ਇਹਨਾਂ ਦੀ ਉਮਰ ਨਹੀਂ ਹੋਣੀ ਜਿੰਨੀ ਮੈਂ ਐਜੀਟੇਸ਼ਨਾਂ, ਕੋਈ ਮੇਰੀ ਡੇਢ ਮਹੀਨਾ ਚੱਲੀ, ਕੋਈ ਪੱਚੀ ਦਿਨ ਚੱਲੀ। ਇਹਨਾਂ ਦੀ ਐਜੀਟੇਸ਼ਨ ਸਵੇਰੇ ਚੱਲਦੀ ਹੈ, ਦੁਪਹਿਰੇ ਖਤਮ ਹੋ ਜਾਂਦੀ ਹੈ, ਰਾਤੀ ਖਤਮ ਹੋ ਜਾਂਦੀ ਹੈ। ਜਿਹੜਾ ਇਹਨਾਂ ਨੂੰ ਮੇਵਾ ਦਿੰਦਾ, ਸੈਟਿੰਗ ਕਰਦਾ, ਸਵੇਰੇ ਬਾਬਾ ਜੀ ਚੰਗੇ ਨੇ, ਰਾਤੀ ਬਾਬਾ ਜੀ ਮਾੜੇ ਨੇ, ਸਵੇਰੇ ਕੋਮਲ ਖੰਨਾ ਚੰਗਾ, ਸ਼ਾਮੀ ਮਾੜਾ। ਜਿਹੜਾ ਇਹਨਾਂ ਨੂੰ ਮਾਲ ਮੱਤਾ ਨਾ ਦੇਵੇ। ਅਸੀਂ ਵੀਹ ਕੁ ਸਾਲਾਂ ਤੋਂ ਚੁੱਪ ਬੈਠੇ ਸੀ, ਅਸੀਂ ਕੀ ਲੈਣਾ, ਅਸੀਂ ਕੀ ਲੈਣਾ, ਅਸੀਂ ਕੀ ਲੈਣਾ। ਜਦੋਂ ਅਸੀਂ ਦੇਖਿਆ ਇਹਨਾਂ ਨੇ ਤਾਂ ਸ਼ਹਿਰ ਦਾ ਇੰਨਾ ਮਾਹੌਲ ਖਰਾਬ ਕਰਤਾ, ਜਿਹਦੇ ਘਰ ਰੋਟੀ ਨਹੀਂ ਪੱਕਦੀ, ਜਿਹਦੇ ਉੱਤੇ ਮੁਕੱਦਮੇ ਨੇ, ਜਿਨ੍ਹਾਂ ਦੇ ਉੱਤੇ ਕੁਛ ਹੈ। ਹੁਣ ਤੁਸੀਂ, ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਛੱਤੀ ਸਾਲਾਂ ਤੋਂ ਜੁੜਿਆ ਹਾਂ, ਸਤਾਰਾਂ ਸਾਲਾਂ ਦੀ ਉਮਰ ਇਹ ਪਿਆ, ਮੈਂ ਗਲੀ ਦਾ ਪ੍ਰਧਾਨ, ਮਹੱਲੇ ਦਾ ਪ੍ਰਧਾਨ, ਕੋਈ ਐਸਾ ਅਹੁਦਾ ਨਹੀਂ। ਤੇ ਮੇਰੀ ਬਾਲਿਆਂ ਦੀ ਛੱਤ ਹੈ। ਇਹਨਾਂ 'ਚ ਇੱਕ ਬੰਦੇ ਦਾ ਦਰਜੀ ਦਾ ਕੰਮ ਸੀ ਚੋੜੇ ਬਾਜ਼ਾਰ ਦੇ ਵਿੱਚ, ਦਰਜੀ ਦਾ ਕੰਮ। ਅੱਜ ਨੀਰਜ ਵਰਮਾ ਜੀ, ਜਿਹੜੇ ਅੱਜ ਸਭ ਤੋਂ ਵੱਡੇ ਇਹਨਾਂ ਨੇ ਤਥਾਕਥਿਤ ਨੇਤਾ ਜਿਹੜਾ, ਜਿਹੜੇ ਬੰਟੀ ਬਾਬਾ ਜੀ, ਓਏ ਬੰਟੀ ਕਹਿ ਕੇ ਬੁਲਾਉਂਦੇ ਪਏ ਨੇ ਤੇ ਉਹਨੂੰ ਕਹਿੰਦੇ ਉਹ ਦਾੜੀ ਵਾਲੇ ਬਾਬਾ ਜੀ। ਉਹਨਾਂ ਦੀ ਇੱਕ ਟੇਲਰ ਮਾਸਟਰੀ ਸੀ, ਦੁਕਾਨ ਸੀ। ਅੱਜ ਉਹਨਾਂ ਦਾ ਬੱਚਾ ਕੈਨੇਡਾ, ਉਹਨਾਂ ਕੋਲ ਪੱਚੀ ਲੱਖ ਦੀ ਗੱਡੀ ਹੈ, ਬੱਲੇ ਬੱਲੇ ਆ। ਇੱਕ ਯਾਤਰਾ ਕਰਦੇ ਕਨਵੇਂਸ ਲੈਣ ਦੇ। ਇੱਥੇ ਐਸੇ ਬੰਦੇ ਨੇ, ਉਹ ਤਾਂ ਕਹਿੰਦੇ ਬਾਬਾ ਜੀ ਦਾ ਕੋਈ ਫਾਊਂਡਰ ਸੀ, ਉਹਨੇ ਪੈਸੇ ਦਿੱਤੇ ਸੀ। ਇੱਥੇ ਤਾਂ ਐਸੇ ਬੰਦੇ ਨੇ ਜਿਨ੍ਹਾਂ ਨੇ ਪੈਸੇ ਲੈਣੇ, ਕਿਸੇ ਨੇ ਦਸ, ਕਿਸੇ ਨੇ ਵੀਹ, ਕਿਸੇ ਨੇ ਤੀਹ। ਕਹਿਣ ਦਾ ਮਤਲਬ ਹੈ ਕਿ ਉਹਨਾਂ ਨੂੰ ਇੰਨਾ ਨਹੀਂ ਪਤਾ। ਉਹਨਾਂ ਵਿੱਚ ਦੂਜੇ ਲਾ ਲਓ ਜੀ, ਉਹ ਭਾਈ ਸਾਹਿਬ ਥਾਪਰ ਸਾਹਿਬ, ਉਹ ਨਵੇਂ ਉੱਠੇ ਆ, ਉਹਨਾਂ ਨੂੰ ਇਹਨਾਂ ਦੇ ਜੋ ਬੰਦੇ ਕਹਿੰਦੇ ਭੌਂਕਾ, ਅਸੀਂ ਇਹਨੂੰ ਭੌਂਕਾ ਰੱਖਿਆ ਆ ਹੈ ਜੀ। ਜਿਹਦਾ ਦੇਖਦਾ ਬੋਲਣ ਲੱਗ ਜਾਂਦਾ, ਜਿਹਦਾ ਦੇਖਦਾ ਬੋਲਣ ਲੱਗ ਜਾਂਦਾ, ਜਿਹਦੇ ਬਾਰੇ ਦੇਖੋ ਬੋਲਣ ਲੱਗ ਜਾਂਦੇ। ਕਦੀ ਕੋਈ ਖਾਨ ਦੇ ਬਾਰੇ ਬੋਲਿਆ, ਕਦੀ ਉਹਦੇ ਬਾਰੇ ਬੋਲਿਆ। ਜਦੋਂ ਬਗਾਨੇ ਪੁੱਤ ਜੁੱਤੀਆਂ ਮਾਰਦੇ, ਫਿਰ ਹੱਥ ਜੋੜਦੇ ਨੇ। ਸਾਡੇ ਉੱਤੇ ਵੀ ਬੜੀਆਂ ਭੀੜਾਂ ਪਈਆਂ ਮੁੱਖ ਮੰਤਰੀ ਦੇ ਖਿਲਾਫ ਕਿਤੇ, ਅਸੀਂ ਤਾਂ ਨਹੀਂ ਕਦੀ ਝੁਕੇ। ਘਰ ਬੈਠੇ ਤਿੰਨ ਸੌ ਦੋ ਪਈ ਹੈ, ਹਰ ਕੁਝ ਹੋਇਆ, ਪਰ ਅਸੀਂ ਨਾ ਪਾਰਟੀ ਛੱਡੀ ਹੈ, ਨਾ ਧਰਮ ਛੱਡਿਆ। ਇਹਨਾਂ ਵਾਂਗ ਥੋੜੋ ਹੈ ਜਿਹਨੇ ਇਹਨਾਂ ਦੀ ਪਰਚੀ ਕਟਾਤੀ ਉਹਨਾਂ ਦੇ ਨਾਲ ਹੈ। ਦੂਜੇ ਆ ਜਾਓ ਜੀ, ਰਾਜੀਵ ਟੰਡਨ ਜੀ, ਸ਼ਿਵ ਸੈਨਾ ਜੀ, ਅੱਠ ਅੱਠ ਗਨਮੈਨ ਲੈ ਕੇ। ਅਸੀਂ ਇਹ ਤਾਂ ਕਹਿੰਦੇ ਨਾ, ਹੁਣ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਬਾਬੇ ਦੀ ਜਾਂਚ ਕਰਾਣੀ ਹੈ। ਅਸੀਂ ਕਹਿੰਦੇ ਆ ਮੁੱਖ ਮੰਤਰੀ ਨੂੰ, ਭਗਵੰਤ ਮਾਨ ਜੀ ਨੂੰ ਤੇ ਡੀਜੀਪੀ ਪੰਜਾਬ ਨੂੰ ਕਿ ਇਹਨਾਂ ਦੀਆਂ ਜਾਂਚਾਂ ਕਰੋ, ਜਿਹੜੀਆਂ ਇਹਨਾਂ ਨੂੰ ਜਿਪਸੀਆਂ ਮਿਲੀਆਂ ਉਹਨਾਂ ਉੱਤੇ ਕਿਹੜੇ ਕਿਹੜੇ ਕੰਮ ਹੁੰਦੇ ਨੇ, ਕਿਹੜੇ ਕਿਹੜੇ ਕਮਾਮ ਕਰਦੇ ਨੇ। ਇਹਨਾਂ ਦਾ ਕੋਈ ਕੰਮ ਨਹੀਂ, ਕਾਰ ਨਹੀਂ। ਟੋਪ ਦੇ ਮੋਬਾਈਲ ਨੇ ਉੱਚੀ ਉੱਚੀ ਬੋਲ ਕੇ ਜੈ ਭਗਵਾਨ ਜੈ ਭੋਲੇਨਾਥ ਕਰਕੇ ਇਹਨਾਂ ਨੇ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੋਇਆ। ਚਾਰ ਬੰਦੇ ਹੀ ਉਹ ਠੇਕੇਦਾਰ ਨੇ। ਇਹ ਕਹਿੰਦੇ ਨਹੀਂ ਸ਼ੋਭਾ ਯਾਤਰਾ ਨਹੀਂ ਨਿਕਲਣ ਦੇਣਗੇ। ਇਹਨਾਂ ਦੇ ਘਰ ਦੀ ਸ਼ੋਭਾ ਯਾਤਰਾ ਹੈ। ਜਦੋਂ ਦਿਲ ਕਰਦੇ ਨੇ ਕੁਝ ਕਰ ਦਿੰਦੇ ਨੇ, ਜਦੋਂ ਦਿਲ ਕਰਦੇ ਕੁਝ ਕਰ ਦਿੰਦੇ ਨੇ। ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੋਇਆ, ਇੰਨੀਆਂ ਕਿਰਪਾਨਾਂ ਚਲਾਤੀ, ਇੰਨਾ ਕੁਝ ਹੋ ਗਿਆ। ਇਹਨਾਂ ਦੇ ਦੇਖੋ ਪੋਸਟ ਪੈਂਦੀ ਏ, ਦੇਖੋ ਲੋਕੀ ਕਿਵੇਂ ਕਿਵੇਂ ਗਾਲਾਂ ਕੱਢਦੇ ਨੇ। ਬੰਟੀ ਬਾਬਾ ਜੀ ਦੇ ਤਾਂ ਜਿੰਨੇ ਉਪਾਏ ਨੇ ਨਾ, ਜ਼ਿਆਦਾਤਰ ਸਿੱਖ ਕਮਿਊਨਿਟੀ ਨਾਲ ਬਾਬਾ ਦੀਪ ਸਿੰਘ ਜੀ ਦੇ ਉਹ ਉਪਾਏ ਕਰਦੇ ਨੇ। ਸਾਨੂੰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਦੂਜੇ ਜਗ੍ਹਾ ਰਾਧਾ ਕ੍ਰਿਸ਼ਨ ਜੀ, ਭੋਲੇਨਾਥ, ਹਨੂਮਾਨ ਜੀ ਦੇ ਸਾਰੇ ਉਪਾਏ ਉਹਨਾਂ ਦੇ ਨੇ। ਹੈ ਇਹ ਜਿਹੜਾ ਬੰਦਾ ਕੰਮ ਕਰਦਾ, ਇਹਨਾਂ ਨੂੰ ਦੱਸੋ, ਇਹਨਾਂ ਦੇ ਵਿੱਚ ਕਿੰਨੇ ਕਿੰਨੇ ਬੰਦੇ ਨੇ ਗਰੀਬ ਕੁੜੀਆਂ ਦੇ ਵਿਆਹ ਕਰਾਏ ਨੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਠੱਗੀਆਂ ਮਾਰੀਆਂ, ਲੋਕਾਂ ਦੇ ਪੈਸੇ ਕੀਤੇ। ਅਸੀਂ ਨਹੀਂ ਬੋਲ ਰਹੇ ਸੀ, ਪਰਸੋਂ ਚੌਥ ਤੇ ਦੇ ਬੋਲਣ ਤੇ ਲੱਗੇ, ਦੇ ਬੋਲਣ ਤੇ ਲੱਗੇ। ਅੱਜ ਬਾਬਾ ਇਹਨਾਂ ਨੂੰ ਮਾਲ ਦੇਵੇ ਤੇ ਓਕੇ ਹੈ, ਫਿਰ ਮੰਦਰ ਵੀ ਯੈਸ। ਅੱਜ ਬਾਬਾ, ਕੱਲ ਨੂੰ ਕੋਈ ਹੋਰ ਫੜ ਲੈਣਗੇ। ਮੈਂ ਸੀਪੀ ਸਾਹਿਬ ਨੂੰ, ਇਹ ਜਿਹੜੇ ਸਪਨ ਜੀ ਨੇ, ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਐਸਐਚਓ ਵੀ ਰਹੇ ਨੇ, ਸਾਡੇ ਏਸੀਪੀ ਰਹੇ ਨੇ, ਡੀਸੀਪੀ ਵੀ ਰਹੇ ਨੇ, ਤੇ ਉਦੋਂ ਅਕਾਲੀ ਭਾਜਪਾ ਸਰਕਾਰ ਸੀ। ਅਸੀਂ ਉਦੋਂ ਦਾ ਉਹਨਾਂ ਨੂੰ ਜਾਣਦੇ ਹਾਂ ਕਿ ਉਹ ਐਸੇ ਬੰਦੇ ਨੇ ਜਿਹੜੇ ਮੋਦੀ ਜੀ ਨੇ ਕਿਹਾ ਕਿ ਬਲੈਕਮੇਲਰਾਂ ਨੂੰ ਖਤਮ ਕਰਨਾ। ਅਸੀਂ ਕਹਿੰਦੇ ਸਾਡੀ ਵੀ ਜਾਂਚ ਕਰਾਓ, ਸਾਨੂੰ ਤਾਂ ਉਹ ਪੁਰਾਣੇ ਜਾਂਦੇ ਲਹੂ ਤੋਂ ਲੈ ਕੇ ਬਾਲਾਂ ਦੇ ਪੇਤੀ, ਤੇ ਇਹਨਾਂ ਦਾ ਵੀ ਪਤਾ ਕਰਾਓ ਕਿ ਇਹਨਾਂ ਨੇ ਉਹ ਬਲੈਕਮੇਲਿੰਗ ਕੀਤੀ ਏ। ਸਿਕਿਉਰਟੀਆਂ ਸਿਕਿਉਰਟੀਆਂ ਕੀ ਆ ਜੀ? ਮੇਰੇ ਕੋਲ ਸਭ ਤੋਂ ਛੋਟੀ ਉਮਰ ਹੈ ਉੱਨੀ ਸਾਲ ਇਹ ਸਿਕਿਉਰਿਟੀ ਸੀ, ਫਿਰ ਮੇਰੇ ਕੋਲ ਦੋ ਹਜ਼ਾਰ ਦੋ ਤੋਂ ਲੈ ਕੇ ਨੌ ਤੱਕ ਰਹੀ। ਮੇਰੇ ਕੋਲ ਤਾਂ ਸਾਰੀ ਉਮਰ ਸਿਕਿਉਰਿਟੀ ਰਹੀ ਹੈ ਤੇ ਕਦੀ ਵੀ ਉਹਨੂੰ ਮਿਸਯੂਜ਼ ਨਹੀਂ ਕੀਤਾ।
ਇਹ ਬੰਦੇ ਅਸੀਂ ਇੰਨੇ ਇੰਨੀਆਂ ਐਜੀਟੇਸ਼ਨਾਂ ਕਰਦੇ, ਸਾਨੂੰ ਤਾਂ ਸਿਕਿਉਰਿਟੀ ਦੀ ਲੋੜ ਨਹੀਂ ਹੈ। ਇਹਨਾਂ ਨੂੰ ਸਿਕਿਉਰਿਟੀ ਦੀ ਕੀ ਲੋੜ ਹੈ ਜੀ? ਇੱਕ ਮਹੀਨੇ ਬਾਅਦ ਕੋਈ ਛੁਰਲੀ ਛੱਡ ਦਿੰਦੇ ਨੇ, ਫਿਰ ਸਾਰੇ ਜਿਹੜੇ ਹੈਗੇ ਥੋੜੇ ਬਹੁਤੇ ਚੋਰ ਉਚੱਕੇ ਇਕੱਠੇ ਕਰਕੇ ਜੈ ਬਜਰੰਗੀ, ਜੈ ਬਜਰੰਗੀ। ਆਤਮਾ ਦਿਲ ਦੇ ਵਿੱਚ ਹੋਣੀ ਚਾਹੀਦੀ ਹੈ। ਕਹਿੰਦੇ ਸੌ ਚੂਹੇ ਖਾ ਕੇ ਬਿੱਲੀ ਹੱਜ ਕੋ ਚੱਲੀ। ਅਸੀਂ ਕੋਈ ਬਰਦਾਸ਼ਤ ਨਹੀਂ ਕਰਾਂਗੇ। ਦੁਸ਼ਹਿਰਾ ਕਮੇਟੀ ਵੀ ਜਾਣਦੀ ਹੈ, ਬਾਬਾ ਜੀ ਪੁਰਾਣੇ ਉਹ ਏਰੀਏ ਦੇ ਰਹਿਣ ਵਾਲੇ ਨੇ, ਕਿੰਨੇ ਸਾਲਾਂ ਤੋਂ ਜਦੋਂ ਬੋਲਦੇ ਨੇ ਕਦੀ ਰਲ ਜਾਂਦੇ ਨੇ, ਕਦੀ ਭੱਜ ਜਾਂਦੇ ਨੇ। ਅੱਜ ਬਾਬਾ ਜੀ ਨੇ ਇਹਨਾਂ ਦੇ ਪੋਲ ਖੋਲਤੇ ਤੇ ਚਾਰ ਚਾਰ ਫੁੱਟ ਛਾਲਾਂ ਮਾਰਦੇ ਨੇ। ਰਾਜੀਵ ਟੰਡਨ ਦੱਸੇਗਾ ਕਿ ਇਹ ਬਾਬਾ ਹੈ ਤੇ ਇਹ ਬਾਬਾ ਨਹੀਂ ਹੈ। ਅੱਜ ਤਾਂ ਬਾਬਾ ਜੀ ਬੜੀ ਸ਼ਾਂਤੀ ਭਾਵ ਨਾਲ ਹੈ, ਪਰ ਸੰਗਤ ਜਿਵੇਂ ਫੈਲ ਰਹੀ ਹੈ, ਜਿਵੇਂ ਇਹ ਬੋਲਦੇ ਪਏ ਨੇ, ਇਹ ਨਹੀਂ ਕਰਾਂਗੇ, ਉਹਨੂੰ ਨਹੀਂ ਨੱਚਣ ਦਾਂਗੇ, ਉਹ ਨਹੀਂ ਕਰਨ ਦਿਆਂਗੇ। ਉਦੋਂ ਚੰਗੇ ਸੀ ਜਦੋਂ ਆਪਣੀ ਰੱਥ ਦੇ ਵਿੱਚ ਮੂਰਤੀਆਂ ਕਰਦੇ ਸੀ। ਜੇ ਅਸੀਂ ਇਹਨਾਂ ਦੀ ਪੋਲਾਂ ਖੋਲ੍ਹਣ ਲੱਗ ਗਏ ਨਾ ਤੇ ਇੱਥੇ ਸ਼ਾਮ ਪੈ ਜੂਗੀ। ਸਾਡੇ ਕੋਲ ਤਾਂ ਉਹ ਸਕੈਂਡਲ ਨੇ, ਅਸੀਂ ਕਹਿੰਦੇ ਛੱਡੋ ਛੱਡੋ, ਬਾਜ ਆ ਜਾਓ, ਬਾਜ ਆ ਜਾਓ, ਸ਼ਹਿਰ ਦਾ ਮਾਹੌਲ ਖਰਾਬ ਨਾ ਕਰੋ। ਪਰ ਜੇ ਇਹ ਬੰਟੀ ਬਾਬਾ ਜੀ ਬਾਰੇ ਇੰਜ ਬੋਲਦੇ ਰਹੇ, ਜਾਂ ਤਾਂ ਕੋਈ ਸਬੂਤ ਦਿਖਾਓ ਨਾ, ਕੋਈ ਗੱਲ ਦਿਖਾਓ। ਅਸੀਂ ਤਾਂ ਸਾਰੇ ਸ਼ਹਿਰ ਦੇ ਬੰਦੇ ਤੱਥਾਂ ਨਾਲ ਗੱਲਾਂ ਕਰਦੇ ਪਏ ਆ। ਇੰਨਾ ਮਾਲ ਮੱਤਾ ਇਹਨਾਂ ਕੋਲ ਕਿੱਥੋਂ ਆਇਆ? ਵਿਹਲੇ ਬੰਦੇ। ਸੋਸ਼ਲ ਵਰਕ ਹੀ ਕਰੋ। ਮੈਂ ਆ ਦੇਖੋ ਇੰਨੀ ਲੀਡਰੀ ਕੀਤੀ, ਮੈਂ ਲੱਸੀ ਲਵਾਈ ਹੋਈ ਹੈ ਲੋਕਲ ਅੱਡੇ ਚੌਂਕ ਤੇ, ਲੱਸੀ ਵੇਚ ਰਿਹਾ ਲੱਸੀ ਹੈ, ਕਿਉਂਕਿ ਪਰਿਵਾਰ ਪਾਲਣਾ। ਇਹਨਾਂ ਦਾ ਕੀ ਕੰਮ ਕਰ ਰਿਹਾ ਜੀ? ਕੀ ਕੰਮ ਕਰ ਰਿਹਾ ਇਹਨਾਂ ਦਾ? ਠੱਗਾਂ ਦਾ ਸਾਰਿਆਂ ਦਾ ਬਲੈਕਮੇਲਿੰਗ ਕਰਦੇ ਆ, ਪੈਸੇ ਲੈਂਦੇ, ਕੋਈ ਬੋਲਣ ਵਾਲਾ ਨਹੀਂ, ਸਾਰੇ ਡਰਦੇ ਜੀ ਸਾਡੇ ਮਗਰ ਚਿੰਬੜ ਜਾਣਗੇ, ਸਾਨੂੰ ਚਿੰਬੜਨ ਦੇਣ ਜਵਾਬ। ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੋਇਆ। ਮੈਂ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਹਿੰਦਾ ਕਿ ਬਸ ਕਰੋ, ਰੋਜ਼ ਇੱਕ ਦਿਨ ਛੁਰਲੀ, ਕਦੀ ਉੱਥੇ ਇਹ ਹੋ ਗਿਆ। ਹੋਰ ਵੀ ਬੰਦੇ ਨੇ, ਪ੍ਰਵੀਨ ਡੰਗ ਜੀ ਨੇ, ਰੋਹਿਤ ਸਾਹਨੀ ਨੇ, ਹੋਰ ਕਿੰਨੇ ਲੀਡਰ ਨੇ ਸ਼ਿਵ ਸੈਨਾ ਦੇ, ਉਹ ਕੋਈ ਸੋਸ਼ਲ ਕੰਮ ਤਾਂ ਕਰਦੇ ਨੇ। ਇਹ ਬਲੈਕਮੇਲਿੰਗ ਬੜੀ ਹੈ, ਭਾਨੂ ਪ੍ਰਤਾਪ ਹੈ ਜੀ, ਇਹ ਫਲਾਣਾ ਜੀ, ਇਹ ਢਿੰਗਰਾ ਜੀ, ਉੱਚੀ ਉੱਚੀ ਬੋਲਦੇ, ਇਹਨਾਂ ਦਾ ਪਿਛੋਕੜ ਤਾਂ ਦੱਸਣ। ਸਾਡੇ ਦਾ ਪਿਛੋਕੜ ਖੁੱਲ੍ਹੀ ਕਿਤਾਬ ਨੇ। ਇਹ ਸਾਰੇ ਬੰਦੇ ਸ਼ਹਿਰ ਦੇ ਨੇ, ਸਾਰੇ ਬੰਟੀ ਬਾਬਾ ਜੀ ਤੋਂ ਖੈਰਾਤਾਂ ਮਿਲੀਆਂ ਸਾਨੂੰ। ਕਿਸੇ ਦੇ ਬੱਚਾ ਆਇਆ, ਕਿਸੇ ਦਾ ਕੁਛ ਹੋਇਆ, ਐਵੇਂ ਨਹੀਂ ਅਸੀਂ ਨਾ ਸਾਡੇ ਮੋਬਾਈਲ ਚੈੱਕ ਕਰ ਲਓ, ਜੇ ਬੰਟੀ ਬਾਬੇ ਨੇ ਸਾਨੂੰ ਕਿਹਾ ਵੀ ਹੋਵੇ, ਅਸੀਂ ਆਪ ਨਿਕਲੇ ਆ। ਅੱਜ ਬੰਟੀ ਬਾਬਾ ਜੀ ਬਾਰੇ ਕਹਿ ਰਹੇ, ਕਦੀ ਕਿਸੇ ਬਾਰੇ ਕਹਿ ਰਹੇ ਆ, ਸ਼ਹਿਰ ਖਰਾਬ ਹੋ ਜਾਏਗਾ, ਸ਼ਹਿਰ ਖਰਾਬ ਹੋ ਜਾਏਗਾ, ਸ਼ਹਿਰ ਦਾ ਮਾਹੌਲ ਤਾਂ ਇਹ ਖਰਾਬ ਕਰ ਰਹੇ ਆ। ਇਸ ਲਈ ਅਸੀਂ ਅੱਜ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਕਿ ਜਿਹੜੇ ਲੁਧਿਆਣੇ ਦੇ ਲੋਕ ਤਾਂ ਜਾਣਦੇ ਪਏ ਆ, ਕੋਈ ਇਹਨਾਂ ਨੂੰ ਫੇਸਬੁੱਕ ਤੇ ਲਾਈਕ ਤੱਕ ਨਹੀਂ ਕਰਦਾ। ਅੱਜ ਵੀ ਸ਼ਾਮ ਦੀ ਬਾਬਾ ਜੀ ਨੇ ਮੀਟਿੰਗ ਰੱਖੀ ਹੈ, ਉੱਥੇ ਇੰਨਾ ਬੰਦਾ ਹੋਊਗਾ, ਪ੍ਰੋਗਰਾਮ ਤੇ ਵੀ ਇੰਨਾ ਬੰਦਾ ਹੋਊਗਾ। ਕਦੀ ਕਹਿੰਦੇ ਜੀ ਦੁਸ਼ਹਿਰਾ ਕਮੇਟੀ ਨੇ ਨਾ ਕਰਤੀ, ਉਹ ਚੰਗੇ ਸੀ। ਫਿਰ ਝੂਠ ਬੋਲਦੇ ਜੀ ਅਸੀਂ ਜਾਂਦੇ ਸੀ ਬਾਬਾ ਜੀ ਨੂੰ ਮਨਾਉਣ ਕਿ ਬਾਬਾ ਜੀ ਤੁਸੀਂ ਸਨਾਤਨ ਧਰਮ ਜੁਆਇਨ ਕਰ ਲਓ, ਇਹਨਾਂ ਨੇ ਤਾਂ ਕਰਨਾ। ਫੇਰ ਕਹਿੰਦੇ ਜੀ ਬਹਾਨੇ ਬਣਾਉਂਦੇ ਪਏ ਆ ਨਾ, ਕਿਉਂਕਿ ਸਾਰੇ ਸਬੂਤ ਹੈ, ਉੱਥੇ ਕਰਨ ਕੀ ਜਾਂਦੇ ਸੀ। ਅਸੀਂ ਵੀ ਜੁੜੇ ਆ ਪਰ ਇੰਨਾ ਨਹੀਂ ਜੁੜਦੇ, ਅਸੀਂ ਪਬਲਿਕ ਵਿੱਚ ਬਹਿੰਦੇ ਆ। ਨਹੀਂ ਤਾਂ ਬਾਬਾ ਜੀ ਦੇ ਨਾਲ ਮੈਂ ਰਾਜਨੀਤੀ ਕਰਦਾ, ਮੈਂ ਵੀ ਚਮਕਾਵਾਂ। ਪਰ ਜਦੋਂ ਠੇਸ ਪਹੁੰਚੀ ਏ, ਉਹ ਡੇਰੇ ਬਾਰੇ ਕਦੀ ਪੀਰਖਾਨੇ ਬਾਰੇ ਬੋਲੀ ਜਾਂਦੇ ਕਦੀ। ਹੁਣ ਤੁਹਾਨੂੰ ਪਤਾ ਹੈ ਕਿ ਗੁਰੂ ਨਗਰੀ ਉੱਥੇ ਮਨੀਕਰਨ ਸਾਹਿਬ ਇੰਨਾ ਵੱਡਾ ਇਤਿਹਾਸਿਕ ਗੁਰਦੁਆਰਾ ਹੈ, ਉਹਦੇ ਅੰਦਰ ਸਾਰੀਆਂ ਫੋਟੋਆਂ ਸਾਰੀਆਂ ਧਰਮਾਂ ਦੀਆਂ। ਭਗਵਾਨ ਕੀ ਕਹਿੰਦਾ? ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲੋ। ਜਿਹੜਾ ਬੰਦਾ ਇੱਕ ਸੋਸ਼ਲ ਕੰਮ ਕਰ ਰਿਹਾ, ਵਧੀਆ ਕੰਮ ਕਰ ਰਿਹਾ, ਦੁਨੀਆ ਉਹਦੇ ਨਾਲ ਹੈ। ਸਾਰਾ ਹਿੰਦੁਸਤਾਨ ਤੋਂ ਬੰਦੇ ਆਉਂਦੇ ਨੇ, ਕੰਮ ਹੁੰਦੇ ਤਾਂ ਆਉਂਦੇ। ਆਪਾਂ ਚਾਰ ਬੰਦੇ ਨਹੀਂ ਜੋੜ ਸਕਦੇ। ਇੰਨੀ ਦੁਨੀਆ, ਉਹ ਇੰਨੀ ਸ਼ਿਵ ਸੈਨਾ ਹੈ, ਕਿਉਂ ਫਿਰ ਆਪਣੇ ਏਰੀਏ ਤੋਂ ਹਾਰਦੇ ਨੇ ਛੇ ਛੇ ਵਾਰ? ਉਹ ਕਿਉਂ ਹਾਰਦੇ ਨੇ? ਕਿਉਂਕਿ ਜਦੋਂ ਕਿਸੇ ਦਾ ਪੈਸਾ ਨਹੀਂ ਦੇਣਾ, ਕਿਸੇ ਨੂੰ ਡਰਾਣਾ ਧਮਕਾਣਾ। ਅੱਜ ਕੁੜਤੇ ਪਜਾਮੇ ਪਾਉਣ ਲੱਗੇ, ਨਵੇਂ ਡਰਾਮੇਬਾਜ਼ੀ ਕਰ ਲਈ, ਦਾੜ੍ਹੀ ਰੱਖ ਲਈ। ਦਾੜ੍ਹੀ ਰੱਖਣ ਨਾਲ, ਕੁੜਤੇ ਪਜਾਮੇ ਪਾਉਣ ਨਾਲ ਲੀਡਰੀ ਨਹੀਂ ਹੁੰਦੀ। ਉਹੀਓ ਨਾ ਮੈਂ ਤੁਹਾਨੂੰ ਕਿਹਾ, ਗਧੇ ਨੂੰ ਲਕਸ ਸਾਬਣ ਨਾਲ ਨਹਾ ਦਿਓ, ਗਊ ਮਾਤਾ ਨਹੀਂ ਬਣ ਸਕਦੀ। ਇਹ ਚਾਰ ਬੰਦੇ ਜੈ ਬਜਰੰਗੀ ਜੈ ਬਜਰੰਗੀ, ਜਿੰਨਾ ਮੈਂ ਭੋਲੇ ਸ਼ੰਕਰ ਨੂੰ ਮੰਨਦਾ, ਪੰਤ ਜੀ ਨੂੰ ਪਤਾ, ਇਹ ਸਾਰੇ ਅਸੀਂ ਭੋਲੇ ਦੇ ਭਗਤ ਹਾਂ, ਸਨਾਤਨ ਧਰਮੀ ਹਾਂ।
ਤੋਮਰ ਤੋਮਰ ਜੀ, ਸ਼ੋਭਾ ਯਾਤਰਾ ਲੈ ਕੇ ਨਿਕਲ ਰਹੀ ਹੈ, ਕਿੱਥੋਂ ਨਿਕਲ ਰਹੀ ਹੈ, ਦੱਸ ਦਿਓ ਬਸ।
ਪਰ ਜਿੱਥੇ ਪੀਰ ਆ ਜਾਣ। ਹਾਂ ਹਾਂ। ਸ਼ੋਭਾ ਯਾਤਰਾ ਪਹਿਲੀ ਗੱਲ ਕਿ ਪਹਿਲੀ ਵਾਰ ਨਹੀਂ ਨਿਕਲ ਰਹੀ, ਉਦੋਂ ਇਹ ਸਾਰੇ ਨਾਲ ਹੁੰਦੇ ਸੀ। ਉਹੀਓ ਡੇਟ ਹੈ ਇੱਕੀ ਬਾਈ ਤੇਈ, ਜਿਹੜੀ ਸ਼ੁਰੂ ਤੋਂ ਨਿਕਲ ਰਹੀ ਹੈ ਦਰੇਸੀ ਮੈਦਾਨ ਤੋਂ। ਸਾਰੇ ਧਰਮ ਸਾਥ ਦੇਣਗੇ, ਹੁੰਮ ਹੁਮਾ ਕੇ ਹੋਏਗੀ। ਮੈਂ ਸੀਪੀ ਸਾਹਿਬ ਨੂੰ ਸਾਰਿਆਂ ਨੂੰ ਕਹਿੰਦਾ, ਸ਼ਰਾਰਤੀ ਬੰਦੇ ਫੇਰ ਕਹਿੰਦੇ ਆ ਸਾਡੇ ਤੇ ਹਮਲਾ ਹੋ ਗਿਆ, ਸਾਨੂੰ ਨਿਹੰਗਾਂ ਨੇ ਇਹ ਕਰਤਾ, ਸਾਨੂੰ ਉਹ ਕਰਤਾ। ਇਹ
ਸ਼੍ਰੀ ਰਾਮਲੀਲਾ ਕਮੇਟੀ ਨੇ ਪਰਮਿਸ਼ਨ ਰੱਦ ਕਰ ਦਿੱਤੀ ਹੈ।
ਉਹ ਕੋਈ ਮੈਡਮ ਐਸੀ ਗੱਲ ਨਹੀਂ। ਪਰਮਿਸ਼ਨ ਦੇਖੋ, ਦਰੇਸੀ ਮੈਦਾਨ ਚਲੋ ਐਸੋਸੀਏਸ਼ਨ ਹੈ, ਬਾਹਰ ਨਿਕਲ ਜਾਏਗੀ। ਇਹ ਸ਼ੋਭਾ ਯਾਤਰਾ ਤਾਂ ਨਿਕਲੇਗੀ ਨਿਕਲੇਗੀ।
ਹਿੰਦੂ ਸੰਗਠਨ ਦਾ ਇੱਕੋ ਸਵਾਲ ਹੈ ਕਿ ਲੱਖਦਾਤਾ ਪੀਰ ਜੀ ਦੀ ਸ਼ੋਭਾ ਯਾਤਰਾ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀ ਝਾਕੀ ਦਾ ਕੀ ਕੰਮ?
ਹੁਣ ਮੈਂ ਤੁਹਾਨੂੰ ਦੱਸਾਂ, ਅਸੀਂ ਵੀ ਸਾਰੇ ਹਿੰਦੂ ਹਾਂ, ਪੱਲੋ ਉਹ ਹਿੰਦੂ ਨਹੀਂ। ਕੁੜਤੇ ਪਜਾਮੇ ਤੇ ਟਿੱਕੇ ਪਾਉਣ ਦੇ ਨਾਲ ਕੋਈ ਹਿੰਦੂ ਨਹੀਂ ਬਣ ਸਕਦਾ। ਮੈਂ ਕਹੀ ਜਾਂਦਾ, ਜਿੰਨੀ ਤਾਂ ਸਾਡੇ ਤਜਰਬੇ ਆ, ਉਹਨਾਂ ਦੀ ਉਮਰ ਨਹੀਂ। ਛੋਟੇ ਛੋਟੇ ਗਨਮੈਨ ਲੈਣ ਲਈ ਭੜਕੀਲੇ ਸੀਪੀ ਸਾਹਿਬ ਨੂੰ ਐ ਬੋਲਦੇ ਪਏ ਆ, ਡੀਜੀਪੀ ਨੂੰ ਐ ਬੋਲ ਰਹੇ ਆ, ਉਹਨਾਂ ਨੂੰ ਕੁਝ ਪਤਾ ਨਹੀਂ। ਮੈਂ ਕਹਿੰਦਾ ਐ ਕਰੋ, ਇਹ ਚਾਰ ਬੰਦੇ ਆ ਨਾ, ਆਪਣੇ ਮਹੱਲੇ ਦੇ ਵਿੱਚ ਪੰਜ ਮਿੰਟ ਲਈ ਸਕੂਟਰ ਉਧਾਰਾ ਮੰਗ ਲੈਣ, ਕੋਈ ਦੇ ਦੇਵੇ ਤਾਂ ਕਹਿਣਾ। ਉਹ ਟੀਚਰ ਬੰਦੇ ਨੇ, ਇਹ ਦੱਸਣਗੇ ਕਿ ਉਹ ਹੋ ਜਾਏਗਾ, ਉਹ ਹੋ ਜਾਏਗਾ। ਇਹ ਤਾਂ ਖੁਸ਼ੀ ਦਾ ਮਾਹੌਲ ਹੈ, ਜਾਂ ਤਾਂ ਪੱਲੋਂ ਨਾ ਹੁੰਦਾ ਹੋਵੇ। ਇਹ ਚਾਹੁੰਦੇ ਕਿ ਬਾਬਾ ਇਹਨਾਂ ਕੋਲ ਬਲੈਕਮੇਲਿੰਗ ਹੋ ਜਾਏ, ਇੰਜ ਕਿਸੇ ਨੇ ਨਹੀਂ ਹੋਣਾ।
ਕਹਿੰਦੇ ਦਸ ਅਪ੍ਰੈਲ ਨੂੰ ਇਕੱਠੇ ਹੋਣਗੇ ਸੀਪੀ ਦਫ਼ਤਰ ਦੇ ਬਾਹਰ।
ਇਹ ਤਾਂ ਬਹੁਤ ਕੁਝ ਇਕੱਠੇ ਹੋਣਗੇ, ਅਸੀਂ ਵੀ ਇਕੱਠੇ ਹੀ ਹੋਏ ਆ, ਅਸੀਂ ਵੀ ਇਕੱਠੇ ਹੋ ਜਾਵਾਂਗੇ। ਅਸੀਂ ਇਹਨਾਂ ਦੇ ਘਰਾਂ ਦੇ ਬਾਹਰ ਇਕੱਠੇ ਹੋ ਜਾਵਾਂਗੇ, ਅਸੀਂ ਸੀਪੀ ਕੋਲ ਜਾਵਾਂਗੇ। ਤੁਹਾਨੂੰ ਕਹੀਏ ਤਾਂ ਸਾਡੇ ਕੋਲ ਤਾਂ ਇੰਨੇ ਰਾਜ ਆ, ਅਸੀਂ ਦੱਸਣਾ ਚਾਹੁੰਦੇ ਆ, ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ, ਸਾਡੇ ਵਿੱਚ ਹੀ ਹੋ ਰਹਿੰਦੇ ਹੋ, ਨਾ ਕਰੋ। ਇਹ ਸਭ ਗੋਲ ਕੁਛ ਨਾ ਬੋਲ, ਨਹੀਂ ਤਾਂ ਖੁੱਲ ਜਾਏਂਗੇ ਪੋਲ। ਬਸ ਇੱਥੇ ਹੀ ਉਹ ਗੱਲ ਖਤਮ ਕਰੋ।
ਅੱਛਾ, ਪਹਿਲਾਂ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਦੋਂ ਰਥ ਯਾਤਰਾ ਹੁੰਦੀ ਸੀਗੀ, ਉਦੋਂ ਇਹਨਾਂ ਕਿਹਾ ਜਾਂਦਾ ਸੀਗਾ ਕਿ ਧਾਰਮਿਕ ਯਾਤਰਾ ਹੈ। ਉਸ ਵੇਲੇ ਸਾਨੂੰ ਜਾਣਕਾਰੀ ਨਹੀਂ ਸੀਗੀ। ਉਸ ਤੋਂ ਬਾਅਦ ਜਦੋਂ ਮਹਾਮੰਡਲੇਸ਼ਵਰ ਇਹਨਾਂ ਨੇ ਜੁਆਇਨ ਕੀਤਾ, ਉਸ ਤੋਂ ਬਾਅਦ ਛੱਡ ਦਿੱਤਾ। ਉਸ ਵੇਲੇ ਅਸੀਂ ਨਾਲ ਸੀਗੇ, ਉਸ ਤੋਂ ਬਾਅਦ ਅਸੀਂ ਵੀ ਛੱਡ ਦਿੱਤਾ।
ਮੈਂ ਉਹੀਓ ਤੋਂ ਤੁਹਾਨੂੰ ਦੱਸ ਰਿਹਾ, ਤੇਰਾਂ ਸਾਲ ਉਹੀਓ ਥਾਪੜ ਸਾਹਿਬ ਪਿੱਛੋਂ ਪਲੈਨਿੰਗ ਕਰਕੇ ਸਮਝਾ ਰਹੇ ਉਹਨਾਂ ਨੂੰ, ਜਿਹੜੇ ਥਾਪੜ ਸਾਹਿਬ ਨੇ ਤੇਰਾਂ ਸਾਲ ਉਹਨਾਂ ਨੂੰ ਨਹੀਂ ਪਤਾ ਸੀ। ਉਹੀ ਨਿਊ ਪੀਰਖਾਨਾ ਸੀ। ਇਹ ਬਹੁਤ ਪੁਰਾਣੀ ਗੱਲ ਹੈ, ਜਦੋਂ ਭਾਈ ਸਾਹਿਬ ਨੂੰ ਪਤਾ ਹੋਣਾ, ਦੋ ਹਜ਼ਾਰ ਦੋ ਤਿੰਨ ਵਿੱਚ ਮੁਸਲਮਾਨ ਕਮਿਊਨਿਟੀ ਨੇ ਉਦੋਂ ਕੀਤੀ ਸੀ, ਉਦੋਂ ਅਸੀਂ ਸਾਰੇ ਇਕੱਠੇ ਹੋਏ ਸੀ। ਉਸ ਤੋਂ ਬਾਅਦ ਬਾਬਾ ਜੀ ਤਾਂ ਹੁਣ ਮਹਾਮੰਡਲੇਸ਼ਵਰ ਬਣੇ ਨੇ, ਇਹ ਸ਼ੁਰੂ ਤੋਂ ਉੱਤੇ ਆਉਂਦੇ ਪਏ ਨੇ। ਉੱਥੇ ਮੈਂ ਤੁਹਾਨੂੰ ਦੱਸ ਰਿਹਾ, ਹਰੀਆਂ ਚੁੰਨੀਆਂ ਲੈ ਰਹੇ, ਸਭ ਕੁਝ ਕਰ ਰਹੇ ਆ, ਤਾਂ ਪਲੈਨਿੰਗ ਹੁਣ ਬਣਾਈ ਹੈ ਕਿ ਲੋਕੀ ਆ ਪੁੱਛਣਗੇ, ਕਿਉਂਕਿ ਬਾਬਾ ਜੀ ਨੰਗੇ ਚਿੱਟੇ ਹੋ ਕੇ ਸਾਹਮਣੇ ਆ ਗਏ ਕਿ ਇਹ ਇੰਜ ਕਿਉਂ ਕਰ ਰਹੇ ਨੇ, ਤਾਂ ਜਵਾਬ ਦੇ ਰਹੇ।
ਅੱਛਾ, ਪੈਸੇ ਪੈਸੇ ਕਿਹੜੇ ਦਿੰਦੇ ਸੀਗੇ ਤੁਸੀਂ? ਕਿਹੜੇ ਬਾਬਾ ਜੀ, ਕਿਹੜੇ ਕਿਹੜੇ ਪੈਸੇ ਦਿੰਦੇ ਸੀਗੇ?
ਪੈਸੇ ਪੁਸੇ ਐਸੇ ਹੈ, ਪੈਸੇ ਨਹੀਂ, ਜਿਵੇਂ ਪਰਚੀ, ਜਿਵੇਂ ਕਿਸੇ ਗਰੀਬ ਕੁੜੀ ਦੇ ਨਾਮ ਤੇ ਪਰਚੀ ਕਢਾ ਲਈ, ਕਿਸੇ ਦੇ ਨਾਮ ਤੇ ਕੁਝ ਕਰ ਲਿਆ, ਜਦੋਂ ਅਗਲਿਆਂ ਨੂੰ ਪਤਾ ਲੱਗਿਆ ਠੱਗ ਨੇ, ਅਗਲੇ ਨੇ ਬੰਦ ਕਰਤਾ।
ਚੰਦਾ ਕਿਹੜਾ ਦਿੰਦੇ ਸੀਗੇ?
ਇਹੀਓ ਪੈਸੇ ਨੇ, ਹੋਰ ਕਾਹਦੇ ਨੇ
ਉਹ ਕਹਿੰਦੇ ਸਾਨੂੰ ਤਾਂ ਇਦਾਂ ਦੇ ਕਦੇ ਪੈਸੇ ਪਹੁੰਚੇ ਨਹੀਂ ਹੈਗੇ। ਕਿਹੜਾ ਵਪਾਰ ਕਰਦੇ ਸੀਗੇ ਦੋ ਨੰਬਰ ਦਾ, ਜਿਹੜਾ ਸਾਨੂੰ ਪੈਸੇ ਦੇ ਕੇ ਚੁੱਪ ਕਰਾਉਣ ਦੀ ਗੱਲ ਕਰਦੇ ਸੀਗੇ?
ਭਾਜੀ? ਜੇ ਨਹੀਂ, ਮੇਰੀ ਗੱਲ ਸੁਣੋ, ਜੇ ਕੋਈ ਕਹਿ ਰਿਹਾ ਤੇ ਕੋਈ ਗੱਲ ਹੈਗੀ ਹੈ ਤਾਂ ਹੀ ਉਹ ਕਹਿ ਰਿਹਾ ਨਾ, ਸਾਰੇ ਪ੍ਰੂਫਾਂ ਨਾਲ ਕਹਿ ਰਿਹਾ। ਬੰਟੀ ਬਾਬਾ ਜੀ ਤੁਹਾਡੇ ਸਾਹਮਣੇ ਸਰੇਆਮ ਕਹਿ ਰਹੇ ਨੇ, ਤੇ ਤਾਂ ਪਤਾ ਹੀ ਉਹ ਤਾਂ ਹੀ ਉਹ ਚੀਕਾਂ ਮਾਰ ਰਹੇ ਨੇ। ਮੇਰੀ ਗੱਲ ਸੁਣੋ ਨਾ, ਉਦੋਂ ਬੰਦੇ ਸਹੀ ਸੀ। ਮੈਂ ਤੁਹਾਨੂੰ ਕਹੀ ਤਾਂ ਜਾਂਦਾ, ਹੁਣੇ ਸ਼ਾਮ ਨੂੰ ਅਸੀਂ ਬੰਦ ਕਮਰੇ 'ਚ ਉਹਨਾਂ ਨਾਲ ਸੈਟਿੰਗ ਕਰ ਲਈਏ, ਹੁਣੇ ਕੋਮਲ ਖੰਨਾ ਵਧੀਆ ਹੋ ਜਾਏਗਾ। ਜੇ ਹੁਣੇ ਕੋਮਲ ਖੰਨਾ ਉਹਨਾਂ ਨਾਲ ਸੈਟਿੰਗ ਨਾ ਕਰੇ, ਕੋਮਲ ਖੰਨਾ ਮਾੜਾ। ਬਲੈਕਮੇਲ ਹੀ ਕਰ ਰਹੇ ਚਾਰ ਕੁ ਬੰਦੇ, ਹੁਣ ਪੂਰਾ ਲੁਧਿਆਣਾ ਹੈ, ਇੰਨੇ ਉੱਤੇ ਕੌਂਸਲਰ ਨੇ ਸਾਡੇ ਉੱਤੇ, ਪੂਰਬੀ ਹਲਕਾ ਹੈ। ਅਸੀਂ ਸੰਜੇ ਤਲਵਾਰ ਜੀ ਨੇ, ਭੋਲਾ ਜੀ ਨੇ, ਹੋਰ ਉੱਥੇ ਇੰਨੀ ਪਾਰਟੀ ਦੇ ਬੰਦੇ ਨੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਕਿਉਂ? ਉੱਥੇ ਭਗਤੀ ਹੁੰਦੀ ਹੈ, ਉੱਥੇ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ।
ਇਤਰਾਜ਼ ਇਤਰਾਜ਼ ਉਹ ਕਹਿੰਦੇ ਸਾਨੂੰ ਵੀ ਨਹੀਂ ਇਤਰਾਜ਼ ਹੈਗਾ, ਇਤਰਾਜ਼ ਸਿਰਫ ਇੰਨਾ ਵਾ ਕਿ ਸਿਰਫ ਹਿੰਦੂ ਧਰਮ ਦੇ ਜਿਹੜੇ ਦੇਵੀ ਦੇਵਤਿਆਂ ਦੀ ਝਾਂਕੀਆਂ ਆਣਾ ਉਹ ਨਾ ਹੋਣ।
ਇੱਥੇ ਜ਼ਿਆਦਾ ਮੈਂ
ਲੱਖ ਦਾ ਤਾਂ ਸਰਕਾਰ ਦੀ ਯਾਤਰਾ ਕੱਢੋ, ਅਸੀਂ ਕੋਈ ਚੱਕਰ ਨਹੀਂ ਹੈ ਸਾਨੂੰ।
ਭਾਈ ਸਾਹਿਬ, ਮੈਂ ਕਹਿੰਦਾ ਪਹਿਲੀ ਗੱਲ ਇਹ ਕੀ ਨੇ, ਉਹੀ ਤਾਂ ਗੱਲ ਹੈ। ਉਹ ਚਾਰੋਂ ਕਹਿੰਦੇ ਸਾਡੇ ਕੋਲ ਪਰਮਿਸ਼ਨ ਲਓ, ਉਹ ਕੀ ਲੱਗਦੇ ਨੇ?
ਇਹ ਆਪ
ਐ
ਇਸ ਯਾਤਰਾ ਨੂੰ ਗੈਰ ਗੈਰ ਸਨਾਤਨੀ ਦੱਸ ਰਹੇ ਨੇ, ਕਹਿੰਦੇ ਸਨਾਤਨੀ ਯਾਤਰਾ ਗੈਰ ਸਨਾਤਨੀ।
ਦਰਗਾਹ ਤੇ ਸਰੋਪੇ ਪਵਾਉਣ ਕਿਉਂ ਜਾਂਦੇ ਸੀਗੇ? ਇਹ ਆਪ ਦਰਗਾਹ ਤੇ ਸਰੋਪੇ ਪਵਾਉਣ ਕਿਉਂ ਜਾਂਦੇ ਸੀਗੇ ਜੇ ਇਹਨਾਂ ਨੂੰ ਇਤਰਾਜ਼ ਹੈ? ਇੰਨਾ ਹੀ ਇਤਰਾਜ਼ ਸੀਗੇ ਤੇ ਪਹਿਲਾਂ ਹੀ ਨਾ ਜਾਂਦੇ ਉੱਥੇ। ਉੱਥੇ ਤਾਂ ਬਹਿ ਕੇ ਹਰੇਕ ਸਰੋਪੇ ਪਵਾਉਂਦੇ ਸੀਗੇ।
ਖੰਨਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ?
ਇਹਨਾਂ ਤੋਂ
ਇਹ ਗੱਲ ਕਹਿ ਰਹੇ ਹੋ ਬਈ ਬੰਟੀ ਬਾਬਾ ਜੀ।
ਕਾਰਨ ਕੁਛ ਨਹੀਂ, ਬੰਟੀ ਬਾਬਾ ਜੀ ਦਾ ਇੱਕ ਇਸ਼ੂ ਹੈ, ਇਹਨਾਂ ਦੇ ਹੌਸਲੇ ਵੱਧ ਗਏ, ਇਹਨਾਂ ਨੂੰ ਖੂਨ ਲੱਗ ਗਿਆ, ਕੋਈ ਬੋਲਣ ਵਾਲਾ ਨਹੀਂ। ਅਫਸਰ ਅਫਸਰਾਂ ਨੂੰ ਡਰਾਉਂਦੇ ਨੇ, ਨਾਲ ਹੀ ਉਹ ਦਸ ਲਾਇਸੈਂਸ ਦੇ ਆਉਂਦੇ ਨੇ ਕਿ ਇਹ ਰਿਵਾਲਵਰ ਦੇ ਲਾਇਸੈਂਸ ਬਣਾ ਦਿਓ, ਇਹ ਕਰਾ ਦਿਓ। ਸਾਨੂੰ ਤਾਂ ਇੰਨੇ ਸਾਲ ਹੋ ਗਏ, ਅਸੀਂ ਤਾਂ ਅੱਤਵਾਦ ਦੇ ਟਾਈਮ ਦੇ ਲੱਗੇ ਹਾਂ, ਸਾਨੂੰ ਪਤਾ ਇੰਜ ਦੇ ਕਈ ਆਏ ਤੇ ਕਈ ਚਲੇ ਗਏ। ਹੁਣ ਇਹਨਾਂ ਦਾ ਅਖੀਰਲੀ ਪਤਨ ਦੀ ਕਿੱਲ ਹੋਣੀ ਹੈ, ਕਿਉਂਕਿ ਹੁਣ ਅਸੀਂ ਸਾਰੇ ਸਾਫ਼ ਸੁਥਰੇ ਬੰਦੇ ਆ, ਸਾਡੇ ਬਾਰੇ ਬੋਲਣ ਕੀ ਬੋਲਦੇ ਨੇ, ਹਰ ਕਿਸੇ ਨੂੰ ਡਰਾਈ ਜਾਂਦੇ ਨੇ, ਬਲੈਕਮੇਲ। ਉਹ ਕੋਈ ਗਾਇਕ ਆਂਦਾ, ਸਵੇਰੇ ਬੋਲਦੇ, ਸ਼ਾਮੀ ਬੰਦਾ ਪਾਉਂਦੇ ਨੇ। ਇਹਨਾਂ ਦੀ ਐਜੀਟੇਸ਼ਨ ਇੰਨੀ ਜਲਦੀ ਕਿਉਂ ਖਤਮ ਹੋ ਜਾਂਦੀ ਹੈ ਜੀ?
ਤੁਸੀਂ ਕਿਹਾ ਕਿ ਬਲੈਕਮੇਲਰ ਮੁਕਤ ਪੰਜਾਬ ਚਾਹੀਦਾ, ਕੌਣ ਕਰਦਾ ਬਲੈਕਮੇਲ?
ਹਾਂ, ਇਹੀਓ ਲੋਕ।
ਕੌਣ ਲੋਕ? ਨਾਮ ਲੈ ਕੇ ਦੱਸੋ।
ਚਾਰ ਨਾਮ ਤੇ ਦੱਸ ਰਹੇ ਆ ਤੁਹਾਨੂੰ, ਜਿਹੜੇ ਬੰਦੇ ਬੋਰੀ ਇਹਨਾਂ ਬੋਲ ਰਹੇ ਆ ਚਾਰ ਦਿਨ ਤੇ, ਅੱਜ ਅਸੀਂ ਪੰਜਵੇਂ ਦਿਨ ਬਾਅਦ ਬੋਲੇ ਆ। ਜਿਹੜੇ ਬੰਦੇ ਓਏ ਬੰਟੀ ਓਏ ਬੰਟੀ ਕਿਆ ਬੋਲ ਰਹੇ ਫੇਸਬੁੱਕਾਂ ਤੇ, ਕੀ ਕੁਝ ਬੋਲ ਰਹੇ ਨੇ। ਕੋਈ ਬੋਲਣ ਵੇਲੇ ਉਹਨਾਂ ਦਾ ਕੱਦ ਦੇਖੇ ਨਾ, ਕੋਈ ਗੱਲ ਦੇਖਣ, ਬਿਨਾਂ ਗੱਲ ਤੋਂ ਬੋਲ ਰਹੇ ਨੇ ਇੰਨਾ ਇੰਨਾ।
ਕੋਮਲ ਜੀ, ਕੋਮਲ ਜੀ, ਹੋਰ ਕਿਸੇ ਸੰਗਠਨ ਨੇ ਵੀ ਇਤਰਾਜ਼ ਜਤਾਇਆ?
ਸਾਰੇ ਆਪਣੇ ਆਪਣੇ ਮਾਧਿਅਮ ਤੇ ਉਹਨਾਂ ਦੇ ਨਾਲ ਨੇ, ਬੰਟੀ ਬਾਬਾ ਜੀ ਦੇ ਨਾਲ। ਹੁਣ ਸ਼ਾਮੀ ਉਹਨਾਂ ਦੀ ਯਾਤਰਾ ਦੀ ਮੀਟਿੰਗ ਹੈ, ਸਾਰੇ ਅਲੱਗ-ਅਲੱਗ ਫੇਸਬੁੱਕਾਂ ਉਹਨਾਂ ਨੇ ਸ਼ਾਂਤ ਕੀਤਾ ਹੋਇਆ। ਜੇ ਉਹ ਆਪਣੇ ਭਗਤਾਂ ਨੂੰ ਲਾ ਦੇਣ ਉਂਗਲ ਜਾਂ ਕੁਛ, ਤੇ ਲੜਾਈ ਝਗੜੇ ਵਾਲਾ ਕੰਮ ਹੈ।
ਤੁਹਾ- ਤੁਹਾਨੂੰ ਨਹੀਂ
ਉਹ ਕਹਿੰਦੇ ਸ਼ਾਂਤ ਰਹੋ, ਪਰ ਅਸੀਂ ਬੋਲੇ ਆ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਸੰਗਤ ਆਏਗੀ, ਕੋਈ ਰੋਸ ਦੇ ਵਿੱਚ ਕੋਈ ਅ, ਜਿਹੜਾ ਗਲਤ ਕਦਮ ਵੀ ਜਿਹੜਾ ਚੱਕਿਆ ਜਾ ਸਕਦਾ?
ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੋਇਆ, ਕਿਉਂਕਿ ਕੱਲ ਜਿਵੇਂ ਇਹਨਾਂ ਨੇ ਕਿਹਾ ਓਏ ਬੰਟੀ, ਓਏ ਬੰਟੀ, ਤੇ ਉਹਨੂੰ ਕਹਿਤਾ ਬਾਬਾ ਜੀ, ਕੁੜਤਾ ਪਜਾਮਾ ਪਾ ਕੇ ਉਹ ਬਾਬਾ ਬਣ ਗਿਆ, ਗਨਮੈਨ ਦਵਾ ਤੇ।
ਮਾਹੌਲ ਖਰਾਬ ਹੋ ਸਕਦਾ ਲੁਧਿਆਣੇ।
ਕਿਉਂਕਿ ਕਿਤੇ ਨਾ
ਪਹਿਲੋਂ ਤਾਂ ਜੀ ਇਹਨਾਂ ਦੇ ਗਨਮੈਨਾਂ ਦੀ ਜਾਂਚ ਹੋਵੇ, ਕੋਈ ਗੱਲ ਨਹੀਂ, ਐਂ ਜਦੋਂ ਗੋਲੀਆਂ ਚੱਲਦੀਆਂ ਅਸੀਂ ਵੀ ਤੁਰੇ ਫਿਰਦੇ ਹਾਂ। ਇਹਨਾਂ ਨੂੰ ਗਨਮੈਨਾਂ ਦੇ ਸਿਆਪੇ ਪਾਏ ਹੋਏ ਸਾਰੇ।
ਤੁਸੀਂ ਮੈਮੋਰੰਡਮ ਦੋਗੇ ਸੀਪੀ ਸਾਹਿਬ ਨੂੰ ਗਨਮੈਨਾਂ ਵਾਸਤੇ?
ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਸਾਰਿਆਂ ਨੂੰ ਮਿਲਾਂਗੇ। ਇਹ ਡਰਾਈ ਜਾਂਦੇ, ਇਨਕਮ ਟੈਕਸ ਦਫ਼ਤਰ ਦੇ ਬਾਹਰ ਪਵਾਂਗੇ ਅਸੀਂ, ਇਹਨਾਂ ਦੇ ਘਰਾਂ ਦੇ ਬਾਹਰ ਪਵਾਂਗੇ। ਕਿਆ ਮਜ਼ਾਕ ਬਣਾਇਆ, ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੋਇਆ। ਫੇਰ ਜੁੱਤੀਆਂ ਪੈਂਦੀਆਂ, ਫੇਰ ਇਕੱਠ ਕਰ ਲੈਂਦੇ ਸਾਡੇ ਬੰਦੇ ਤੇ ਆ। ਮੈਂ ਤਾਂ ਇਹਨਾਂ ਦੇ ਨਾਲ ਚੱਲਦਾ ਸੀ, ਅੱਛਾ ਬੰਦਾ ਸਮਝਦਾ ਸੀ। ਮੈਂ ਤਾਂ ਥਾਪਰ ਸਾਹਿਬ ਦੇ ਘਰ ਰਾਜਾ ਵੜਿੰਗ ਜੀ ਨੂੰ ਲੈ ਕੇ ਗਿਆ, ਐਮਪੀ ਸਾਹਿਬ ਨੂੰ। ਜਦੋਂ ਮੈਂ ਦੇਖਿਆ ਕਿ ਇਹ ਤਾਂ ਸਵੇਰੇ ਤਿਆਰ ਹੋ ਕੇ ਨਿਕਲਦੇ, ਕੋਈ ਸ਼ਾਹੂਕਾਰ ਸਾਡੇ ਨਾਲ ਲੜੇ ਤੇ ਆਪਾਂ ਆਪਣੀ ਦੁਕਾਨਦਾਰੀ ਚਲਾਈਏ, ਅਸੀਂ ਨਹੀਂ ਦੁਕਾਨਦਾਰੀ।
ਇਹ ਤਾਂ ਬੰਟੀ ਬਾਬਾ ਜੀ ਨੂੰ ਗੁੰਡਾ ਕਹਿ ਰਹੇ ਨੇ, ਬੰਟੀ ਬਾਬਾ ਜੀ ਨੂੰ ਗੁੰਡਾ ਕਹਿ ਰਹੇ ਨੇ।
ਉਹੀ ਤਾਂ ਮੈਡਮ ਗੱਲ ਹੈ, ਅੱਜ ਅਸੀਂ ਸ਼ਾਂਤੀ ਨਾਲ ਕਰ ਰਹੇ ਹਾਂ, ਫਿਰ ਲੜਾਈ ਝਗੜੇ ਆ, ਮਾਹੌਲ ਖਰਾਬ ਕਰ ਰਹੇ ਨੇ।
ਦੰਗੇ ਦੰਗੇ ਕਰਾਉਣਾ ਚਾਹੁੰਦੇ।
ਇਹ ਦੰਗੇ ਕਰਾਉਣਾ ਚਾਹੁੰਦੇ ਨੇ। ਇੰਨੀ ਵਧੀਆ ਸ਼ਾਂਤੀ ਹੋਈ ਹੈ ਬਿਨਾਂ ਗੱਲ ਤੋਂ ਰੋਜ਼। ਅੱਜ ਤਾਂ ਬੰਟੀ ਬਾਬਾ ਜੀ ਦਾ ਇਸ਼ੂ ਹੈ, ਖਤਮ ਹੋਏਗਾ, ਦੂਜਾ ਇਸ਼ੂ ਬਣ ਜਾਏਗਾ, ਉਹ ਖਤਮ ਹੋਏਗਾ, ਤੀਜਾ ਇਸ਼ੂ ਬਣ ਜਾਊਗਾ।
ਅੱਛਾ, ਤੁਸੀਂ
ਇਹੀਓ ਬੰਦੇ ਨੇ, ਇਹੀਓ ਬੰਦੇ ਨੇ।
ਕੋਮਲ ਜੀ,
ਤੁਸੀਂ ਗਨਮੈਨ ਦੀ ਗੱਲ ਕੀਤੀ ਨਾ, ਤੇ ਕੱਲ ਉਹਨਾਂ ਨੇ ਵੀ ਇਹ ਗੱਲ ਕਹੀ ਸੀ, ਕਹਿੰਦੇ ਗਨਮੈਨ ਬੰਟੀ ਬਾਬੇ ਨੂੰ ਵੀ ਚਾਹੀਦਾ, ਇਸੇ ਕਰਕੇ ਨਿਹੰਗ ਸਿੰਘਾਂ ਨੂੰ ਬੁਲਾਇਆ।
ਉਹ ਬੰਟੀ ਬਾਬੇ ਨੂੰ ਤਾਂ ਵੀਹ ਵੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਬੰਦਾ ਹੁੰਦਾ ਸੀ, ਇੰਨੀ ਦੁਨੀਆ ਨੂੰ ਦੇ ਕੇ ਅਗਲਿਆਂ ਨੇ ਦਿੱਤੇ, ਲੈ ਲੈਣ ਵਾਪਸ। ਉਹਨਾਂ ਤੇ ਪਬਲਿਕ ਇਹਨਾਂ ਨਾਲ ਤਾਂ ਗਲੀ, ਮੈਂ ਤੁਹਾਨੂੰ ਕਹੀ ਜਾਂਦਾ, ਮਹੱਲੇ ਦੇ ਵਿੱਚ ਸਕੂਟਰ ਉਧਾਰਾ ਲੈ ਕੇ ਦਿਖਾ ਦੇਣ।
ਅੱਛਾ, ਬਿਜ਼ਨਸ ਦੀ ਵੀ ਗੱਲ,
ਇਹ ਜਣੇ ਖਣੇ ਨੇ ਪੈਸੇ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ।
ਇੱਕ ਬਿਜ਼ਨਸ ਨੂੰ ਲੈ ਕੇ ਗੱਲ ਕੀਤੀ ਸੀਗੀ।
ਹਾਂ,
ਬੰਟੀ ਬਾਬਾ ਹਮੇਸ਼ਾ ਕਹਿੰਦੇ ਨੇ ਮੈਂ ਵੀਰਵਾਰ ਵਾਲੇ ਦਿਨ ਬਾਬਾ ਵਾਂ, ਬਾਕੀ ਦਿਨ ਮੈਂ ਬੰਟੀ ਹਾਂ, ਓਨਲੀ ਬੰਟੀ ਕਿਹਾ ਕਰੋ ਮੈਨੂੰ। ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਕਿਹੜਾ ਬਿਜ਼ਨਸ ਕਰਦੇ ਨੇ ਉਹ ਕਿ ਜਿਹਦੇ ਕਰਕੇ
ਸਭ ਨੂੰ ਪਤਾ ਹੈ, ਸਭ ਨੂੰ ਪਤਾ ਚਿਰਾਗ ਹੋਜਰੀ ਉਹਨਾਂ ਦੀ ਅੱਜ ਦੀ ਨਹੀਂ, ਸਾਡੇ ਸ਼ਹਿਰ ਦੇ ਵਿੱਚ ਉਹ ਬਹੁਤ ਪੁਰਾਣਾ ਕੱਪੜੇ ਦਾ ਕੰਮ
ਉਹ ਸਬੂਤ ਮੰਗ ਰਹੇ
ਉਹ
ਕਰਦੇ ਨੇ।
ਨੇ ਸੀਪੀ ਸਾਹਿਬ।
ਕਹਿੰਦੇ ਉਹ ਤਾਂ ਉਹਨਾਂ ਦੇ ਭਰਾ ਦੀ ਹੈ, ਉਹ ਕਹਿੰਦੇ ਉਹਨਾਂ ਦੀ ਨਹੀਂ ਹੈ।
ਉਹ ਭਰਾ ਇਹਨਾਂ ਨੇ ਤਾਂ ਬਹੁਤ ਕੁਝ ਕਹਿਣਾ, ਮੈਂ ਉਹੀਓ ਕਹਿੰਦਾ ਤੇਰਾਂ ਸਾਲ ਹੁਣ ਭਾਈ ਸਾਹਿਬ ਨੇ ਤੁਸੀਂ ਕੁਐਸਚਨ ਪੁੱਟ ਕੀਤਾ ਸੀ, ਉਹ ਕਹਿੰਦੇ ਸੀ ਮਨਾਉਣ ਜਾਂਦੇ ਸੀ। ਉਹ ਜਦੋਂ ਇਹ ਭਾਈ ਸਾਹਿਬ ਨੇ ਦੱਸਿਆ ਕਿ ਜਦੋਂ ਪੀਰਾਂ ਦਾ ਪੀਰਖਾਨੇ ਵਿੱਚ ਉਹ ਸਾਰਾ ਦਿਨ ਨੀਰਜ ਵਰਮਾ ਜੀ ਸਟੇਟ ਸੈਕਟਰੀ ਸੀ, ਬਾਬਾ ਜੀ ਦੇ ਨਾਲ ਬਹਿੰਦੇ ਸੀ, ਬਾਬਾ ਜੀ ਨੂੰ ਪਾਣੀ ਪਿਲਾ ਰਹੇ ਨੇ, ਬਾਬਾ ਜੀ ਨੂੰ ਚਾਹ ਪਿਲਾ ਰਹੇ ਨੇ, ਤੇ ਅੱਜ ਉਹ ਉਹਨਾਂ ਦੇ ਐਂਟੀ ਬੋਲ ਰਹੇ ਨੇ। ਇਹ ਬਿਲਕੁਲ ਨਹੀਂ ਹੋਏਗਾ, ਇਹ ਗੁੰਡਾਗਰਦੀ ਬੰਦ ਕੀਤੀ ਜਾਏਗੀ। ਇਹ ਜਿਹੜੇ ਗਲਤ ਬੋਲ ਰਹੇ ਆ, ਅਸੀਂ ਸੀਪੀ ਸਾਹਿਬ ਨੂੰ ਮਿਲਾਂਗੇ ਕਿ ਦੇਖੋ ਜੀ, ਅਸੀਂ ਤਾਂ ਬੋਲੇ ਆ ਕਿ ਹੁਣ ਬਹੁਤ ਜ਼ਿਆਦਾ ਹੋ ਗਈ ਆ, ਫੇਸਬੁੱਕ ਤੇ ਉੱਡਦੇ ਨੇ, ਲਾਈਕ ਹੁੰਦੇ ਆ ਚਾਰ, ਪੰਜਾਹ ਗਲਤੀਆਂ ਕਰਦੇ ਨੇ, ਲੋਕੀ ਗਾਲਾਂ ਕੱਢਦੇ ਨੇ ਨੀਚੇ। ਇਹਨਾਂ ਨੇ ਸ਼ਹਿਰ ਦਾ ਬਹੁਤ ਮਾਹੌਲ, ਅਸੀਂ ਵੀ ਇੰਨੇ ਇੰਨੇ ਸਾਲਾਂ ਤੋਂ ਲੀਡਰੀ ਕਰ ਰਹੇ ਹਾਂ, ਅਸੀਂ ਨਹੀਂ ਬੋਲਦੇ, ਇਹ ਬਿਨਾਂ ਗੱਲ ਤੋਂ ਬੋਲੀ ਜਾਂਦੇ ਨੇ, ਬਸ ਬੋਲਦੇ ਨੇ, ਉਹ ਪਿੱਛੇ ਨਾਰੇ ਲਾਉਂਦੇ, ਵੀਹ ਪੱਚੀ ਬੰਦੇ ਜਾਂਦੇ ਨੇ, ਉੱਚੀ ਉੱਚੀ ਬੋਲ ਕੇ ਬਲੈਕਮੇਲਿੰਗ ਕਰ ਦਿੰਦੇ। ਹੁਣ ਬਲੈਕਮੇਲਰ ਕੋਈ ਹੋਣ ਨੂੰ ਤਿਆਰ ਨਹੀਂ, ਤਾਂ ਪੰਗਾ ਪਿਆ।
ਜਿਹੜੇ ਹੋਰ ਲੋਕਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਖੁੱਲ੍ਹ ਕੇ ਅੱਗੇ ਆਓ।
ਉਹ ਤਾਂ ਸਾਨੂੰ ਫੋਨ ਕਰ ਰਹੇ ਨੇ, ਸਾਨੂੰ ਸਾਰੇ ਫੋਨ ਕਰ ਰਹੇ, ਕਿਉਂਕਿ ਉਹਨਾਂ ਦੇ ਮਹੱਲੇ ਵਾਲਿਆਂ ਦੇ ਅਸੀਂ ਹੈਗੇ ਆ। ਚੱਢਾ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਦੇ ਕਾਂਗਰਸ ਦਫ਼ਤਰ ਦੇ ਕੋਲੋਂ ਰਹਿੰਦੇ ਨੇ। ਥਾਪੜ ਸਾਹਿਬ ਦੇ ਮਹੱਲੇ ਦੇ ਲੋਕ ਨੇ, ਨੀਰਜ ਜੀ ਦੇ ਮਹੱਲੇ ਦੇ ਲੋਕ, ਸਾਰੇ ਮਹੱਲੇ ਦੇ ਲੋਕ ਨੇ। ਸ਼ੈਲੀ ਜੀ ਬੈਠੇ ਨੇ ਪਟਾਕਾ ਯੂਨੀਅਨ, ਸਾਰੇ ਉੱਥੋਂ ਦੇ ਨੇ। ਉਹ ਸਾਡੇ ਸਾਥੀ ਰਹੇ ਨੇ, ਪਰ ਸਾਡੇ ਗੁਰੂਆਂ ਬਾਰੇ ਬੋਲੀ ਜਾਂਦੇ ਨੇ। ਉਹਨਾਂ ਦੇ ਗੁਰੂ ਬਦਲ ਸਕਦੇ ਆ, ਸਾਡੇ ਗੁਰੂ ਨਹੀਂ ਬਦਲਣਗੇ। ਸਾਡੇ ਗੁਰੂ ਤਾਂ ਬੰਟੀ ਬਾਬਾ ਜੀ, ਮਹੰਤ ਜੀ, ਜਿਨ੍ਹਾਂ ਨੂੰ ਆਪਾਂ ਸ਼ੁਰੂ ਤੋਂ ਜੁੜੇ ਹੋਏ ਆ। ਅਸੀਂ ਇਹਨਾਂ ਵਾਂਗ ਡਫਲੀ ਨਹੀਂ ਵਜਾਉਂਦੇ।
ਲਾਸਟ ਕੀ ਅਪੀਲ ਕਰੋਗੇ ਲੋਕਾਂ ਨੂੰ?
ਲਾਸਟ ਅਪੀਲ ਇਹੋ ਕਰਾਂਗੇ ਕਿ ਤੁਸੀਂ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਯਾਤਰਾ ਨਿਕਲੇਗੀ, ਬਹੁਤ ਵਧੀਆ ਤਰੀਕੇ ਨਾਲ ਨਿਕਲੇਗੀ, ਸਾਰੇ ਨਾਲ ਚੱਲਣਗੇ ਜਿਵੇਂ ਅੱਗੇ ਚੱਲਦੇ ਸੀ। ਇਹਨਾਂ ਦੀ ਬਲੈਕਮੇਲਿੰਗ ਬੰਦ ਕਰੋ, ਇਹਨਾਂ ਦਾ ਕੋਈ ਇਸ਼ੂ ਨਹੀਂ। ਹਿੰਦੂ ਸਮਾਜ ਹਿੰਦੂ ਸਮਾਜ ਇਹਨਾਂ ਦੇ ਕਰਦਾ, ਅਸੀਂ ਹਿੰਦੂ ਨਹੀਂ, ਅਸੀਂ ਬਾਹਰੋਂ ਆਏ ਹਾਂ। ਕੁੜਤੇ ਪਜਾਮੇ ਪਾਉਣ ਨਾਲ, ਬਿਊਟੀ ਪਾਰਲਰ ਤੇ ਟਿੱਕਾ ਲਾਉਣ ਨਾਲ ਸਾਰੇ ਕਮਾਮ ਕਰਦੇ ਨੇ। ਜੇ ਹੁਣ ਇਹ ਦੁਬਾਰਾ ਬੋਲਣਗੇ, ਅਸੀਂ ਇਹਨਾਂ ਦੇ ਉਹ ਪੋਲ ਖੋਲਾਂਗੇ, ਉਹ ਪੋਲ ਖੋਲਾਂਗੇ, ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹਿਣਗੇ।
ਲਾਸਟ ਸਵਾਲ ਹੈ ਕਿ ਬੰਟੀ ਬਾਬਾ ਹਿੰਦੂਆਂ ਨੂੰ ਗੁੰਮਰਾਹ ਕਰਦੇ ਨੇ?
ਬਿਲਕੁਲ ਝੂਠ ਸਰਾਸਰ। ਬੰਟੀ ਬਾਬਾ ਜੀ ਇੱਕ ਐਸੇ ਬੰਦੇ ਨੇ, ਭਾਵੇਂ ਛੋਟੀ ਉਮਰ ਹੈ, ਉਸ ਬੰਦੇ ਨੇ ਸਾਰਿਆਂ ਨੂੰ ਇੱਕ ਸੂਤਰ ਦੇ ਵਿੱਚ ਬੰਨਿਆ, ਸਾਰਿਆਂ ਨੂੰ। ਮੈਂ ਤੁਹਾਨੂੰ ਕਹੀ ਜਾਂਦਾ, ਸਿੱਖਾਂ ਦੇ ਸਭ ਤੋਂ ਜ਼ਿਆਦਾ ਉਹ ਪਾਏ ਦੱਸਦੇ ਨੇ ਬਾਬਾ ਦੀਪ ਸਿੰਘ ਗੁਰਦੁਆਰੇ ਦੇ, ਕਿਸ਼ਨ ਭਗਵਾਨ ਦੇ, ਰਾਧਾ ਜੀ ਦੇ। ਮੈਂ ਕਹੀ ਜਾਂਦਾ, ਇਹ ਬੰਦੇ ਤੋਂ ਸਭ ਤੋਂ, ਮੈਂ ਤਾਂ ਐ ਹੀ ਨਹੀਂ ਨੇੜੇ, ਇਹ ਬੰਦੇ ਤਾਂ ਸਭ ਤੋਂ ਨੇੜੇ ਸੀ ਨਾ। ਸਾਡੇ ਫੋਨ ਚੈੱਕ ਕਰ ਲਓ, ਸਾਨੂੰ ਬੰਟੀ ਬਾਬਾ ਜੀ ਦਾ ਫੋਨ ਵੀ ਆਇਆ ਹੋਵੇ। ਇਹ ਸ਼ੈਲੀ ਜੀ ਪੁਰਾਣੇ ਭਗਤ ਨੇ, ਕਿਸੇ ਦਾ ਕੰਮ ਕਾਰ ਨਹੀਂ ਸੈੱਟ ਸੀ, ਸਭ ਦੇ ਕੰਮ ਸੈੱਟ ਹੋਏ ਆ। ਮੱਕੜ ਜੀ ਪੁਰਾਣੇ ਸ਼ਰਧਾਲੂ ਆ, ਤਾਂ ਅਸੀਂ ਅੱਜ ਇੱਥੇ ਆਏ ਆ, ਉਹ ਵੀ ਸ਼ਾਂਤੀਪੂਰਨ ਢੰਗ ਨਾਲ।
ਅੱਛਾ, ਇੱਕ ਯਾ- ਜਿਹੜੀ ਯਾ- ਯਾਤਰਾ ਦੇ ਵਿੱਚ ਹਿੰਦ- ਸਨਾਤਨ ਧਰਮ ਦੀਆਂ ਝਾਕੀਆਂ ਹੋਣਗੀਆਂ ਕਿ ਨਹੀਂ ਹੋਣਗੀਆਂ?
ਪਰ ਜੇ ਇਹ ਜ਼ਿਆਦਾ ਕਰਨ, ਜੋ ਵੱਲੋਂ ਹੁੰਦਾ ਸੀ, ਜੋ ਪ੍ਰਸ਼ਾਸਨ ਓਕੇ ਕਰੇਗਾ, ਪ੍ਰਸ਼ਾਸਨ ਓਕੇ ਕਰੇਗਾ।